ਹਾਂ, ਕੀ ਕਰਦੀ ਆ ਧੀਏ? ਠੀਕ ਠਾਕ ਵਾ? ਹੋਰ ਨਿਆਣਿਆਂ ਦੀ ਸੁਣਾ ਮੈਨੂੰ। ਕੰਮ ਚੰਗਾ ਹੀ ਦੱਸੀਂ, ਕੀ ਕੰਮ ਵਾ? ਖੋਆ ਮਾਰਨਾ ਵਾ? ਤੇ ਤੇਰੀ ਸੱਸ ਨੂੰ ਨਹੀਂ ਮਾਰਨਾ ਆਉਂਦਾ? ਉਹ ਨਿਆਣੇ ਆਂਹਦੇ ਆ ਕੱਚਾ ਰੱਖਦੀ ਆ ਵੇਸਣ ਤੇ ਸਵਾਦ ਨਹੀਂ ਸਾਨੂੰ ਲੱਗਦਾ, ਤੇ ਸਾਨੂੰ ਵੀ ਨੀ ਗਾ, ਮੈਨੂੰ ਵੀ ਨਹੀਂ ਲੱਗਦਾ ਸਵਾਦ। ਤੇ ਪੁੱਤ ਗੁੱਸਾ ਹੀ ਨਾ ਕਰੇ ਤੇਰੀ ਸੱਸ ਵੀ ਮੈਂ ਬਣਾਉਣ ਵਾਲੀ ਆ ਤੇ ਮਾਂ ਨੂੰ ਸੱਦ ਲਿਆ। ਦੁੱਧ ਤੇ ਪੁੱਤ ਤੂੰ ਰੱਖਿਆ ਵਾ, ਆਹਨੀ ਆ ਖਰਾਬ ਹੋ ਜਾਣਾ ਵਾ। ਤੂੰ ਤੇ ਆਹਨੀ ਆ ਹੁਣੇ ਆ ਜਾ, ਮੈਂ ਪੁੱਤ ਉੱਡ ਕੇ ਕਿਤੇ ਆ ਜਾਣਾ ਵਾ? ਮੈਂ ਹੁਣ ਨਿਆਣਿਆਂ ਨੂੰ ਪੁੱਛੂੰਗੀ ਤੇ ਫੇਰ ਹੀ ਮੈਂ ਆਊਂਗੀ ਨਾ। ਤੇ ਹੁਣ ਮੈਂ ਸਵੇਰੇ ਆਊਂਗੀ, ਅੱਜ ਨਹੀਂ ਮੇਰੇ ਕੋ ਆਇਆ ਜਾਣਾ। ਤੇ ਕੁਛ ਨਹੀਂ, ਠੰਡ ਵਾ, ਦੁੱਧ ਨਹੀਂ ਤੇਰਾ ਖਰਾਬ ਹੁੰਦਾ। ਤੇ ਤੂੰ ਨਾ ਪਾ ਕੇ ਨਾ ਬਾਲਟੀਆਂ ਦੇ ਵਿੱਚ ਤੇ ਉੱਤੇ ਪੋਣਾ ਦੇ ਦੇ ਦੁੱਧ ਤੇ, ਤੇ ਦੁੱਧ ਨਹੀਂ ਖਰਾਬ ਹੁੰਦਾ। ਤੇ ਚੰਗਾ ਫਿਰ ਮੈਂ ਉਹਨਾਂ ਨੂੰ ਪੁੱਛਦੀ ਆ ਨਿਆਣਿਆਂ ਨੂੰ। ਮੈਨੂੰ ਹੁਣ ਕੋਈ ਛੱਡ ਕੇ ਜਾਊ ਤੇ ਤਾਂ ਹੀ ਆ ਨਾ, ਮੈਂ ਇਸ ਤਰ੍ਹਾਂ ਕਿਸ ਤਰ੍ਹਾਂ ਆ ਜਾਣਾ। ਤੇ ਕੋਈ ਨਹੀਂ, ਮੈਂ ਆ ਜਾਊਂਗੀ। ਚੰਗਾ ਫਿਰ, ਚੰਗਾ।
ਕੀ ਤੁਹਾਡੀ ਦਾ ਫੋਨ ਸੀਗਾ?
ਆਹੋ, ਉਹ ਡਈ ਸੀ ਫੋਨ ਕਰਨ। ਆਂਦੀ ਆ ਵੀ ਦੁੱਧ ਰੱਖਿਆ ਵਾ ਤੇ ਬੀਬੀ ਆ ਤੇ ਖੋਆ ਮਾਰਨਾ ਵਾ।
ਤੇ ਤੁਸੀਂ ਕੀ ਕਿਹਾ ਫਿਰ?
ਮੈਂ ਕੀ ਆਖਣਾ ਗਾ, ਤੂੰ ਹੁਣੇ ਹੀ ਆ, ਹੁਣੇ ਆ। ਮੈਂ ਕਿਹਾ ਵੀ ਹੁਣੇ ਮੈਂ ਕਿੱਦਾਂ ਆਵਾਂ? ਤੇ ਮੈਂ ਕਿਹਾ ਤੇਰੀ ਸੱਸ ਨਾ ਗੁੱਸਾ ਕਰੇ। ਆਂਦੀ ਨਹੀਂ, ਉਹ ਨੀ ਗੀ ਕਰਦੀ।
ਤੇ ਲੈ ਮੰਮੀ, ਜਦੋਂ ਉਹਦੀ ਸੱਸ ਹੈਗੀ ਆ ਤੇ ਤੁਸੀਂ ਖੋਆ ਮਾਰਨ ਕੀ ਕਰਨ ਜਾਣਾ ਵਾ?
ਉਹ ਕਰੀ ਜਾਂਦੀ ਆ ਵੀ ਨਿਆਣੇ ਸਵਾਦ ਨਹੀਂ ਆਂਦੇ ਉਹ ਬਣਾਉਂਦੀ, ਤੇ ਕੱਚਾ ਰੱਖਦੀ ਆ ਵੇਸਣ ਤੇ ਨਿਆਣੇ ਵੀ ਨਹੀਂ ਖਾਂਦੇ ਤੇ ਆਂਦੀ ਮੈਨੂੰ ਵੀ ਨਹੀਂ ਚੰਗਾ ਲੱਗਦਾ।
ਤੇ ਉਹਨੂੰ ਫਿਰ ਉਹਦੀ ਸੱਸ ਨੂੰ ਗੁੱਸਾ ਨਾ ਲੱਗੂਗਾ ਵੀ ਇਹਨੇ ਆਪਣੀ ਮਾਂ ਨੂੰ ਸੱਦਿਆ ਵਾ?
ਆਂਦੀ ਮੈਂ ਉਹਨੂੰ ਪੁੱਛ ਲਿਆ ਵਾ ਵੀ ਮੈਂ ਮੰਮੀ ਨੂੰ ਸੱਦ, ਤੇ ਨਿਆਣੇ ਵੀ ਸਿਆਣੇ ਹੋਏ, ਹੁਣ ਆਖੀ ਜਾਂਦੇ ਅਸੀਂ ਆਪਣੀ ਨਾਨੀ ਨੂੰ ਆਖਣਾ ਸਾਨੂੰ ਬਣਾ ਕੇ ਦੇ ਕੇ ਜਾਓ, ਸਵਾਦ ਬਣਾਉਂਦੀ।
ਤੇ ਲੈ ਮੰਮੀ, ਏਦਾਂ ਥੋੜੀ ਹੁੰਦਾ ਵਾ। ਉਹ ਹੁਣ ਕਿੰਨੀਆਂ ਚੀਜ਼ਾਂ ਬਣਾ ਬਣਾ ਕੇ ਦਿੰਦੇ ਆ, ਤੇ ਮਗਰੋਂ ਥਾਣੀ ਜਿੰਨੇ ਹੁਣ ਤੁਸੀਂ ਬਣਾਉਣ ਜਾਓਗੇ, ਤੁਸੀਂ ਤੇ ਇੱਕ ਅੱਧੀ ਵਾਰੀ ਬਣਾ ਕੇ ਦੇਣਾ ਵਾ। ਤੇ ਬਾਕੀ ਚੀਜ਼ਾਂ ਤੇ ਘਰੋਂ ਹੀ ਬਣਨੀਆਂ ਵਾ।
ਮੈਂ ਤੇ ਕੁੜੀ ਨੂੰ ਆਖਣ ਡਈ ਆ ਵੀ ਤੇਰੀ ਸੱਸ ਗੁੱਸਾ ਕਰੂਗੀ ਤੇ ਮੈਂ ਨਹੀਂ ਆਉਣਾ ਹੈਗਾ, ਤੇ ਉਹ ਮੰਨਣ ਨਹੀਂ ਡਈ।
ਐਵੇਂ ਨਾ ਤੁਸੀਂ ਜਾਇਓ, ਆਪੇ ਬਣਾ ਲੈਣਗੇ ਉਹ।
ਤੇ ਮੈਂ ਤਾਂ ਆਖਿਆ, ਮੈਂ ਕਿਹਾ ਮੈਂ ਪੁੱਛਦੀ ਆ ਨਿਆਣਿਆਂ ਨੂੰ ਆਪਣਿਆਂ ਨੂੰ, ਗੋਪੀ ਨੂੰ ਤੇ ਮੁੰਡੇ ਨੂੰ, ਭਲਾ ਉਹ ਕੀ ਆਂਦੇ ਆ, ਮੈਨੂੰ ਛੱਡ ਕੇ ਜਾਣਗੇ ਤੇ ਫੇਰ ਹੀ ਆ, ਮੈਂ ਕਿਹੜਾ ਉੱਡ ਕੇ ਆ ਜਾਣਾ।
ਆਹੋ, ਉਹ ਤੇ ਹੈ ਹੀ ਆ।
ਆਹੋ।
ਪਰ ਛੱਡੋ ਪਰਾਂ, ਤੁਸੀਂ ਕੀ ਕਰਨ ਨੂੰ ਜਾਣਾ ਵਾ, ਐਵੇਂ ਅਗਲੀ ਗੁੱਸਾ ਕਰੂਗੀ, ਬਾਅਦ ਚ ਤੁਸੀਂ ਵੀ ਇੱਕ ਦੂਜੇ ਨੂੰ ਬੋਲਣੋਂ ਜਾਂਦੇ ਲੱਗੋਗੇ।
ਉਸ ਤਰ੍ਹਾਂ ਤੇ ਮੈਂ ਆਲੇ ਟਾਲੇ ਕੁੜੀ ਨੂੰ ਪਾ ਤਾ ਵਾ ਵੀ ਤੂੰ ਆਂਦੀ ਸਾਡਾ ਦੁੱਧ ਨਾ ਖਰਾਬ ਹੋ ਜੇ। ਮੈਂ ਕਿਹਾ ਤੂੰ ਦੁੱਧ ਰੱਖ ਲਾ ਪੋਣਾ ਦੇ ਕੇ ਉੱਤੇ ਬਾਲਟੀਆਂ ਚ ਪਾ ਕੇ, ਆਪੇ ਮੈਂ ਨਾ ਗਈ ਤੇ ਆਪੇ ਉਹਨਾਂ ਬਣਾ ਲੈਣਾ।
ਆਹੋ, ਏਦਾਂ ਕਰ ਲਓ ਫਿਰ।
ਹੈਂ?
ਹਾਂ।
ਤੇ ਹੁਣ ਮੈਂ ਕੁੜੀ ਨੂੰ ਆਂਦੀ ਵੀ ਕੀ?
ਨਹੀਂ, ਪਰ ਅਗਲਿਆਂ ਨੇ ਤਾਂ ਹੁਣ ਗੁੱਸਾ ਕਰਨਾ, ਸੱਸ ਨੇ ਹੁਣ ਗੁੱਸਾ ਤੇ ਕਰਨਾ ਹੀ ਆ ਵੀ ਆਪਣੀ ਮਾਂ ਨੂੰ ਸੱਦਿਆ।
ਉਹ ਆਂਦੇ ਕਿੱਡੀਆਂ ਸੋਹਣੀਆਂ ਨਾਨੀ ਪਿੰਨੀਆਂ ਬਣਾ ਕੇ ਬਣਾਉਂਦੀ ਆ, ਅੱਗੇ ਦੇ ਕੇ ਗਈ ਸੀਗੀ, ਕਿੱਡੀਆਂ ਸਵਾਦ ਸੀ, ਤੇ ਦਾਦੀ ਸਾਡੀ ਚੰਗਾ ਨਹੀਂ ਬਣਾਉਂਦੀ।
ਹੁਣ ਮੰਮੀ ਵੇਖੋ ਹਨਾ, ਤੁਸੀਂ ਬਣਾਉਂਦੇ ਆ ਤੇ ਜੇ ਹੁਣ ਮੈਂ ਉੱਠ ਕੇ ਆਪਣੀ ਮਾਂ ਨੂੰ ਕਵਾਂ ਕਿ ਆਣ ਕੇ ਤੇ ਖੋਆ ਬਣਾ ਕੇ ਦੋ, ਤੇ ਤੁਸੀਂ ਗੁੱਸਾ ਨਹੀਂ ਕਰੋਗੇ ਕਿ ਮੇਰੇ ਘਰ ਆਣ ਕੇ ਪ੍ਰਧਾਨਗੀ ਕਰ ਦੇਂਗੀ?
ਇਹ ਤਾਂ ਗੱਲ ਹੁੰਦੀ ਆ ਉਸ ਤਰ੍ਹਾਂ।
ਹੈਨਾ?
ਹਾਂ।
ਤੇ ਫਿਰ ਉਹਨਾਂ ਨੇ ਵੀ ਗੁੱਸਾ ਕਰਨਾ ਹੀ ਆ।
ਚੱਲ ਸਵੇਰੇ ਜਦੋਂ ਫੇਰ ਫੋਨ ਲਾਊਗੀ ਨਾ ਕੁੜੀ, ਤੇ ਮੈਂ ਆਖੂੰਗੀ ਵੀ ਮੈਨੂੰ ਟਾਈਮ ਨੀ ਗਾ ਪਿੰਡ, ਇਸ ਤਰ੍ਹਾਂ ਆਖ ਦੂੰਗੀ ਵੀ ਕੋਈ ਵਿਆਹ ਵਾ ਕੋਈ ਕਿਤੇ, ਅਸੀਂ ਉੱਥੇ ਚੱਲੇ ਆ।
ਆਹੋ।
ਹੈਂ?
ਏਦਾਂ ਕਰ ਲਿਓ, ਬਹਾਨਾ ਲਾ ਦਿਓ ਕੋਈ।
ਤੇ ਹੁਣ ਪਾਉਣਾ ਹੀ ਆ ਨਾ ਉਹਨੂੰ।
ਆਹੋ, ਉਹ ਤੇ ਪਾਉਣਾ ਹੀ ਪੈਣਾ ਵਾ।
ਹਾਂ।
ਆਹੋ, ਜੇ ਸਿੱਧਾ ਵੀ ਕਿਹਾ ਤੇ ਫੇਰ।
ਜੇ ਸਿੱਧਾ ਕਿਹਾ ਕੁੜੀ ਵੀ ਗੁੱਸਾ ਕਰੂਗੀ। ਤੇ ਉਹ ਆਂਹਦੀ ਮੈਂ ਆਪਣੀ ਸੱਸ ਨੂੰ ਵੀ ਪੁੱਛਿਆ ਵਾ ਤੇ ਸੱਸ ਵੀ ਆਖੂਗੀ ਵੀ ਆ ਗਈ ਮਾਂ, ਵੇਖ ਲੈ।
ਆਹੋ, ਇਹ ਹੁਣ ਇਹ ਤੇ ਫਿਰ ਗੱਲ ਹੋ ਹੀ ਜਾਣੀ।
ਆਹੋ। ਤੇ ਨਹੀਂ, ਮੈਂ ਸਵੇਰੇ ਏਦਾਂ ਹੀ ਕਰੂੰਗੀ। ਮੈਂ ਆਖੂੰ ਵੀ ਸੁਨੇਹਾ ਆ ਗਿਆ, ਤੇਰਾ ਫੋਨ ਆਇਆ ਤਾਂ ਮਗਰੋਂ ਲਾਗੀ ਆ ਗਿਆ। ਤੇ ਮੈਂ ਉੱਥੇ ਚਲ ਗਈ, ਜੋਧੇ ਨੂੰ ਕੰਮ ਸੀ ਤੇ ਜੋਧਾ ਕੰਮ ਚਲ ਗਿਆ। ਤੇ ਸ਼ਰੀਕੇ 'ਚ ਜਾਣਾ ਹੀ ਪੈਂਦਾ।
ਆਹੋ, ਸ਼ਰੀਕੇ ਦਾ ਹੋਏ, ਇਹ ਤੇ ਹੈ ਹੀ ਆ।
ਹਾਂ, ਏਦਾਂ ਕਰ ਲੂੰਗੀ।
ਹਾਂ।
ਤੇ ਨਹੀਂ ਜਾਂਦੀ ਮੈਂ।
ਚਲੋ ਵੇਖ ਲਿਓ ਹੁਣ ਕਿੱਦਾਂ ਕਰਨੀ ਆ, ਹਨਾ?
ਉਹੋ ਹੀ ਤੂੰ ਤੇ ਮੈਨੂੰ ਸ਼ੀਸ਼ੇ ਪੰਜੇ ਜੇ ਚ ਪਾਤਾ ਈ ਆ।
ਕਾਹਦਾ ਸ਼ੀਸ਼ੇ ਪੰਜੇ ਪਾਤਾ?
ਸਲਾਹ ਕੇ।
ਕੀ ਹੋ ਗਿਆ?
ਮੰਮੀ ਦੱਸ ਦਿੰਦੇ।
ਕੁੜੀ ਦਾ ਫੋਨ ਆਇਆ ਹੈਗਾ।
ਹਾਂ।
ਤੇ ਆਂਹਦੀ ਆ ਵੀ ਮੈਂ ਦੁੱਧ ਰੱਖਿਆ ਵਾ ਤੇ ਮੈਨੂੰ ਖੋਆ ਮਾਰ ਕੇ ਦੇ ਜਾ।
ਤੇ ਉਹਦੀ ਸੱਸ ਨਹੀਂ ਹੈਗੀ ਬਣਾਉਣ ਵਾਲੀ ਖੋਆ?
ਮੈਂ ਤਾਂ ਉਹਨੂੰ ਆਖਿਆ, ਮੈਂ ਕਿਹਾ ਤੇਰੀ ਸੱਸ ਜਿਹੜੀ ਆ ਗੁੱਸਾ ਨਾ ਕਰੂਗੀ ਵੀ ਮਾਂ ਨੂੰ ਸੱਦ ਲਿਆ। ਤੇ ਆਂਹਦੀ ਮੈਂ ਉਹਨੂੰ ਪੁੱਛ ਲਿਆ ਵਾ ਤੇ ਨਿਆਣੇ ਨੀ ਗੇ ਮੇਰੇ ਮੰਨਣ ਡਏ, ਨਿਆਣੇ ਤਾਂ ਹੁਣ ਸਿਆਣੇ ਉਹਦੇ ਤੈਨੂੰ ਪਤਾ।
ਹਾਂ।
ਤੇ ਉਹ ਆਂਹਦੇ ਆ ਵੀ ਅਸੀਂ ਬਣਵਾਉਣਾ ਵਾ ਤੇ ਅਸੀਂ ਆਪਣੀ ਨਾਨੀ ਕੋਲ ਬਣਵਾਉਣਾ।
ਮੇਰੀ ਗੱਲ ਸੁਣ, ਐਵੇਂ ਕਿਉਂ ਉਹਨਾਂ ਦੇ ਘਰ ਲੜਾਈ ਪਾਉਣੀ ਐ? ਨਿਆਣੇ ਦਾਦੀ ਦੇ ਹੱਥਾਂ ਦਾ ਨਹੀਂ ਖਾ ਸਕਦੇ?
ਮੈਂ ਤਾਂ ਆਪ ਆਹਨੀ, ਆਂਹਦੇ ਨਾ ਦਾਦੀ ਚੰਗਾ ਨਹੀਂ ਬਣਾਉਂਦੀ ਤੇ ਨਾਨੀ ਪਿੰਨੀਆਂ ਚੰਗੀਆਂ।
ਨਾਨੀ ਨੇ ਆਪਣੇ ਨਿਆਣੇ ਐਵੇਂ ਪਾਲ ਲਏ, ਚੰਗਾ ਨਹੀਂ ਬਣਾਉਂਦੀ?
ਆਹੋ। ਤੇ ਹੈ ਹੋਈ ਜੋ ਮੈਂ ਡਈ ਆਖਣ ਤੇ ਗੋਪੀ ਵੀ ਆਂਹਦੀ, ਐਵੇਂ ਲੜਾਈ ਪਊ ਉਹਨਾਂ ਦੇ ਘਰ।
ਐਵੇਂ ਉਹ ਤਾਂ ਕੁੜੀਆਂ ਦੇ ਘਰਾਂ ਦੇ ਵਿੱਚ ਜਦੋਂ ਵਿਆਹੀਆਂ ਜਾਂਦੀਆਂ, ਇੰਟਰਫੇਅਰ ਨਹੀਂ ਕਰੀਦਾ ਹੋਈਦਾ।
ਮੈਂ ਤਾਂ ਪੁੱਤ ਆਪ ਥੋੜਾ ਆਖਣ ਡਈ, ਉਹੋ ਹੀ ਸੱਦਣ ਡਈ ਆ।
ਮੁੜ ਕੇ ਲੜਾਈ ਪਊਗਾ ਉਹਨਾਂ, ਫਿਰ ਕੁੜੀ ਨੂੰ ਗੱਲਾਂ ਕਰਨਗੇ।
ਉਹ ਤਾਂ ਤੈਨੂੰ ਮੈਂ ਦੱਸਣ ਡਈ ਆ ਵੀ ਆਖਣ ਡਈ ਆ ਵੀ ਮੈਂ ਆਪਣੀ ਸੱਸ ਨੂੰ ਪੁੱਛ ਲਿਆ, ਨਿਆਣੇ ਆਪਣੀ ਦਾਦੀ ਨੂੰ ਆਖੀ ਜਾਣ ਡਏ ਆ।
ਮੈਨੂੰ ਤਾਂ ਲੱਗਦਾ ਤੂੰ ਆਪ ਕਿਹਾ ਹੋਣਾ ਵੀ ਮੈਂ ਆ ਕੇ ਮਾਰ ਕੇ ਦਿੰਦੀ ਮੈਂ।
ਆਹੋ, ਮੈਂ ਬੜੀ ਹਾਕੀ ਠੰਡ ਗੋਡੇ ਗੋਡੇ ਆ, ਜਾਣ ਨੂੰ ਜੀ
ਫਿਰ ਨੂੰ ਆਪਣਾ ਦਿਲ ਕਰਦਾ ਜਾਣ ਨੂੰ।
ਆਹ, ਜੀ ਤੇ ਮੇਰਾ ਕਰਦਾ ਵਾ, ਚੱਲ ਮੈਂ ਮਗਰੋਂ ਚੱਲ ਜੂੰਗੀ।
ਆਹੋ, ਐਵੇਂ ਨਿੱਕੀਆਂ ਨਿੱਕੀਆਂ ਉਹਨਾਂ ਦੇ ਘਰ ਦੀਆਂ ਗੱਲਾਂ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਪਤਾ ਦਾਦੀ ਬਣਾ ਕੇ ਦੇ ਨਿਆਣਿਆਂ ਦੀ, ਨਾ ਦੇ ਬਣਾ ਕੇ, ਸਾਨੂੰ ਨਹੀਂ ਕੋਈ ਹੈਗਾ ਮਤਲਬ ਉਹਨਾਂ ਦਾ।
ਤੇ ਫੇਰ ਮੈਂ ਸਵੇਰੇ ਉਹਨੂੰ ਆਖ ਦੂੰਗੀ ਵੀ ਸਾਨੂੰ ਵਿਆਹ ਪੈ ਗਿਆ ਪਿੰਡ ਤੇ ਅਸੀਂ ਉੱਥੇ ਚੱਲ, ਸੱਦਾ ਆ ਗਿਆ ਸੀ ਤੇ ਅਸੀਂ ਉੱਥੇ ਜਾਣਾ, ਸਾਡਾ ਸ਼ਰੀਕੇ ਦਾ।
ਉਹ ਕੁੜੀਆਂ ਜਿਹੜੀਆਂ ਬਹੁਤਾ ਚਿਰ ਘਰਾਂ 'ਚ ਨਹੀਂ ਵੱਸਦੀਆਂ ਹੁੰਦੀਆਂ, ਜਿੱਥੇ ਜ਼ਿਆਦਾ ਮਾਵਾਂ ਦਖਲਅੰਦਾਜ਼ੀ ਕਰਦੀਆਂ, ਪੇਕੇ ਘਰ ਕਰਦੀਆਂ।
ਮੈਂ ਤਾਂ ਪੁੱਤ ਕਦੀ ਅੱਗੇ ਕੋਈ ਚੀਜ਼ ਹੀ ਨਹੀਂ ਕਦੀ ਬਣਾ ਕੇ, ਇੱਥੋਂ ਬਣਾ ਕੇ ਘਲਾਉਂਦੀ ਹੁੰਦੀ ਤੇ ਜਿਹੜੀਆਂ ਅਸੀਂ ਘੱਲੀਆਂ ਉਹ ਨਿਆਣਿਆਂ ਖਾ ਲਈਆਂ ਤੇ ਹੁਣ ਉਹਦੀ ਦਾਦੀ ਨੇ ਦੁੱਧ ਪਤਾ ਨਹੀਂ ਘਰ ਦਾ ਹੀ ਉਹ ਕਿ ਮੁੱਲ ਲਿਆ ਹੀ।
ਜੇ ਦਾਦੀ ਨੇ ਭਾਵੇਂ ਲਿਆ ਮੁੱਲ ਦਾ ਭਾਵੇਂ ਘਰ ਦਾ, ਹੁਣ ਦਾਦੀ ਬਣਾਊਗੀ ਖੋਆ, ਜਿੱਦਾਂ ਦਾ ਮਰਜ਼ੀ ਬਣਾਏ, ਉਹ ਉਹੀ ਬਣਾਊਗੀ।
ਨਹੀਂ, ਫਿਰ ਮੈਂ ਸਵੇਰੇ ਪੱਜ ਲਾ ਦੂੰਗੀ ਉਹਨੂੰ।
ਆਹ।
ਵੀ ਮੇਰੇ ਕੋਲ ਨਹੀਂ ਕੁੜੀਏ ਆਇਆ ਜਾਣਾ।
ਆਹ, ਤੇ ਉਹਨੂੰ ਵੀ ਸਮਝਾਈਂ ਵੀ ਤੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਮੈਨੂੰ ਇਹੋ ਜਿਹੇ ਕੰਮ ਤੇ ਫੋਨ ਨਾ ਕਰ, ਮੰਨ ਲਾ ਤੈਨੂੰ ਫੋਨ ਕਰਦੀ ਬਣਾ ਜਾ ਆ ਕੇ, ਨਿਆਣੇ ਨਹੀਂ ਮੰਨਦੇ ਤੇ ਜੇ ਉਹ ਸੁਣ ਲੈਂਦੀ ਸੱਚ ਤੇ ਫੇਰ।
ਇਹ ਤੇ ਗੱਲ ਹੈ ਵਾ, ਹੁਣ ਮੈਨੂੰ ਉਹਦੇ ਘਰ ਦਾ ਕੀ ਪਤਾ ਵਾ, ਤੇ ਉਹ ਤੇ ਮੈਨੂੰ ਕਰੀ ਜਾਂਦੀ, "ਹੁਣੇ ਹੀ ਆ ਜਾ, ਹੁਣੇ ਆ ਜਾ।" ਮੈਂ ਆਖਿਆ, ਮੈਂ ਆਪਣੇ ਨਿਆਣਿਆਂ ਨੂੰ ਪੁੱਛ ਕੇ ਆਊਂ, ਜੋਧਾ ਵਾ, ਗੋਪੀ ਆ, ਤੇ ਮੈਂ ਉੱਡ ਕੇ ਆ ਜਾ ਹੁਣ।
ਆਹ, ਕੋਈ ਗੱਲ ਨਹੀਂ, ਆਹੋ, ਕਹੀਂ ਤੂੰ ਦੱਸ ਦੀਂ ਮੇਰੇ ਵੱਲੋਂ, ਕਹੀਂ ਉਹਨੇ ਮਨਾ ਕਰਤਾ।
ਨਹੀਂ, ਮੈਂ
ਤੂੰ ਗੋਪੀ ਦਾ ਨਾਂ ਨਾ ਲਈਂ, ਤੂੰ ਮੇਰਾ ਨਾਂ ਲੈ।
ਨਹੀਂ, ਤੈਨੂੰ ਕਿਉਂ ਬੁਰਾ ਬਣਾਉਣਾ ਵਾ?
ਤੇ ਇਹ ਚ ਬੁਰੇ ਵਾਲੀ ਕਿਹੜੀ ਗੱਲ ਆ? ਮੈਂ ਗਲਤ ਗੱਲ ਕਹਿਣ ਡਿਆ?
ਨਹੀਂ, ਮੈਂ ਉਹਨੂੰ ਆਹਨੀ ਆ ਵੀ ਸਾਨੂੰ ਪਿੰਡੋਂ ਵਿਆਹ ਦਾ ਸੱਦਾ ਆ ਗਿਆ ਤੇ ਹੁਣ ਸ਼ਰੀਕੇ ਚ ਜਾਣਾ।
ਉਹਨੇ ਕਹਿਣਾ ਰਾਤੋਂ ਰਾਤ ਵਿਆਹ ਦਾ ਸੱਦਾ ਆ ਗਿਆ, ਪਹਿਲਾਂ
ਨਹੀਂ, ਜਦੋਂ ਤਰਕਾਣੀ ਲਾਗੀ ਆ ਗਿਆ ਕਿ ਜਦੋਂ ਉਹਨੇ ਮੈਨੂੰ ਇਹ ਫੋਨ ਕੀਤਾ, ਮੈਂ ਆਖਿਆ ਉਦੋਂ ਲਾਗੀ ਮਗਰੋਂ ਆ ਗਿਆ।
ਅੱਛਾ।
ਆਹੋ। ਹੁਣ ਪੱਜ ਤੇ ਕੋਈ ਲਾਉਣਾ ਹੀ ਹੋਇਆ ਨਾ।
ਆਹੋ, ਠੀਕ ਆ।
ਐਤਕੀਂ ਇੰਨੇ ਜ਼ਿਆਦਾ ਫੁੱਲ ਖਿੜੇ ਹੀ ਨਹੀਂ ਗੇ, ਨਹੀਂ ਤੇ ਕਿੱਡੇ ਕਿੱਡੇ ਵੱਡੇ ਹੋ ਜਾਂਦੇ ਹੁੰਦੇ ਆ ਇਹ। ਉਹ ਉਧਰ ਉਹਨਾਂ ਦੇ ਫੁੱਲ ਆ ਤੇ ਬੜੇ ਵੱਡੇ ਹੋ ਗਏ ਆ। ਚੱਲ ਅੱਛਾ, ਮੈਨੂੰ ਲੱਗਦਾ ਪਾਣੀ ਪੂਣੀ ਵੀ ਪੈਣ ਵਾਲਾ ਵਾ ਤਾਂ ਕਰਕੇ। ਹੈਂ, ਜੋਬਨ ਹੋਣੀ ਆਉਣ ਡਏ ਆ? ਲੈ, ਅੱਗੇ ਪਹਿਲਾਂ ਇੱਧਰ ਆਉਂਦੇ ਹੁੰਦੇ ਸੀ, ਅੱਜ ਮਾਰ ਉਹ ਵੇ, ਕਿਆ ਬਾਤਾਂ। ਏਦਾਂ ਹੀ ਆ, ਤਗੜਿਆਂ ਦੀ ਤਗੜਿਆਂ ਨਾਲ ਯਾਰੀ ਹੁਣ ਕੇ, ਸਾਡੇ ਵਰਗਿਆਂ ਨੂੰ ਕੌਣ ਪੁੱਛਦਾ ਵਾ। ਚੱਲ ਕੋਈ ਨਹੀਂ, ਮਾਲਕ ਨੇ ਮੇਰੇ ਪੁੱਤ ਦਾ ਵੱਡਾ ਕੰਮ ਬਣਾ ਦੇਣਾ, ਸਾਰਾ ਕੁਝ ਚੰਗਾ ਹੋ ਜਾਣਾ ਵਾ, ਕੋਈ ਟੈਨਸ਼ਨ ਨਹੀਂ। ਕੀ ਪਤਾ ਸ਼ਾਇਦ ਆਉਂਦਿਆਂ ਆ ਹੀ ਜਾਣ। ਚੱਲ ਅੱਛਾ, ਵੇਖਦੇ ਆਂ ਭਲਾ ਆਉਂਦਾ ਕਿ ਨਹੀਂ।
ਲੈ, ਜੋਬਨ ਹੋਣੀ ਵੀ ਆ ਗਏ।
ਜੋਬਨ ਹੋਣੀ ਆ ਗਈ। ਲੈ ਹਾਂ। ਸਤਿ ਸ੍ਰੀ ਅਕਾਲ। ਇਹਦੇ ਬੜਾ ਟੌਰ ਸ਼ੌਰ ਕੱਢਿਆ ਅੱਜ ਇਹਨਾਂ ਨੇ, ਹੈਂ? ਠੀਕ ਠਾਕ ਆ?
ਹਾਂਜੀ, ਹਾਂਜੀ, ਵਧੀਆ, ਵਧੀਆ।
ਬਹਿ ਜਾ, ਬਹਿ ਜਾ, ਮੈਂ ਕੁਰਸੀ ਫੜ ਕੇ ਲਿਆਉਣਾ।
ਬਸ ਬੈਠੇ, ਬੈਠੇ। ਹੋਰ ਤਾਈ ਜੀ?
ਹਾਂ, ਠੀਕ ਵਾ। ਤੁਸੀਂ ਆਪਣੀ ਸੁਣਾਓ।
ਹਾਂਜੀ, ਹਾਂਜੀ, ਵਧੀਆ, ਵਧੀਆ।
ਚਲੋ, ਵਧੀਆ ਚਾਹੀਦਾ।
ਹੋਰ ਸਿਹਤਾਂ ਕਿੱਦਾਂ, ਠੀਕ ਠਾਕ?
ਸਿਹਤਾਂ ਠੀਕ ਹੀ ਆ।
ਚਲੋ, ਵਧੀਆ ਚਾਹੀਦਾ।
ਜੀ, ਤੁਸੀਂ ਆਪਣੀ ਸੁਣਾਓ, ਤੁਸੀਂ ਠੰਡ ਵਿੱਚ ਆਏ ਹੀ ਹੋ।
ਹਾਂਜੀ।
ਹਾਂ।
ਹੋਰ ਠੀਕ ਠਾਕ?
ਹਾਂਜੀ, ਹਾਂਜੀ, ਵਧੀਆ, ਵਧੀਆ।
ਹਾਂ, ਕਿੱਦਾਂ ਕਣਕ ਪੱਠਾ?
ਹਾਂਜੀ, ਕਣਕ ਠੀਕ ਜੇ।
ਠੀਕ ਆ?
ਹਾਂਜੀ, ਹੋ ਗਈ ਬਾਬੇ ਦੀ ਕਿਰਪਾ।
ਚਲੋ ਫਿਰ ਵਾਹ।
ਹਾਂਜੀ, ਹਾਂਜੀ, ਹੋ ਗਈ ਜੀ।
ਲੈ ਲੈ, ਵਧੀਆ, ਵਧੀਆ, ਫੇਰ ਤੇ।
ਹਾਂਜੀ।
ਦਾਣਿਆਂ ਦੇ ਸਿਰ ਤੇ ਪੁੱਤ
ਹੋ ਗਿਆ, ਹਾਂ।
ਹਾਂਜੀ, ਹਾਂਜੀ। ਇਹ ਤੁਹਾਡੇ ਸਿਰ ਤੇ ਹੀ ਆ ਤੇ।
ਸਾਡੇ ਸਿਰ ਤੇ ਕਾਹਦਾ ਯਾਰ?
ਜੇ ਤੁਸੀਂ ਨਾ ਕੰਮ ਕਰਦੇ, ਚੱਲ ਫੇਰ ਔਖਾ ਹੀ।
ਕੋਈ ਨਹੀਂ।
ਉਹ ਅਸੀਂ ਥੋੜੀ ਕਰਨ ਵਾਲਾ, ਉਹ ਕਰਨ ਵਾਲਾ ਤਾਂ ਪਰਮਾਤਮਾ ਵਾ ਕੇ।
ਉਹ ਪਰਮਾਤਮਾ ਕਰਨ ਵਾਲਾ ਵਾ, ਬੰਦਾ ਕੌਣ ਹੁੰਦਾ ਵਾ?
ਹਾਂਜੀ, ਹਾਂਜੀ।
ਆਹੋ।
ਉਹ ਨਾਲ ਲੱਗਦੇ ਆ, ਚੱਲ ਕੰਮ ਹੋ ਗਿਆ, ਰੇਤ ਰੂਤ ਚੁੱਕੀ ਗਈ, ਚੱਲ।
ਤੁਸੀਂ ਨਾ ਪੈਸੇ ਦਿੰਦੇ ਤੇ ਸਾਡਾ ਕੰਮ ਤੇ ਵਿੱਚੇ ਰਹਿ ਜਾਣਾ ਸੀ।
ਉਹ ਅਸੀਂ ਕੌਣ ਹੁੰਦੇ ਆ?
ਇਹੋ ਜਿਹੀਆਂ ਗੱਲਾਂ ਦਾ ਨਹੀਂ ਕਰੀਦੀਆਂ ਹੁੰਦੀਆਂ। ਵਾਧਾ ਘਾਟਾ ਹੋ ਹੀ ਜਾਂਦਾ ਵਾ।
ਹਾਂਜੀ ਤਾਈ ਜੀ, ਉਹ ਤਾਂ ਗੱਲ ਹੈ।
ਆਹੋ।
ਨਾਲੇ ਸਰਕਾਰ ਵੱਲੋਂ ਗਰਾਂਟ ਗਰੂੰਟ ਪਈ ਸੀ ਤੇ ਥੋੜੇ ਹਾਂਜੀ, ਹਾਂਜੀ।
ਆਹੋ, ਦਿੱਤੀਆਂ ਸਰਕਾਰ ਨੇ। ਵੰਡ ਤੀਆਂ ਹੋਣਾ।
ਤੇ ਥੋੜੇ ਬਹੁਤੇ ਉਦਾਂ ਹੀ ਤੇ ਮੈਂ ਕਿਹਾ ਵਰਤੇ ਜਾਂਦੇ, ਚੱਲ ਦੇ ਆਈਏ ਪੈਸੇ।
ਚੱਲ ਪੈਸੇ ਆ ਜਾਂਦੇ ਜੋਬਨਾ, ਪੈਸੇ ਭੱਜੇ ਹੀ ਦੱਸ।
ਆ ਜਾਂਦੇ ਕਿ।
ਉਹ ਨਹੀਂ, ਨਹੀਂ, ਚੱਲ ਫਿਰ ਗਾਂਹ ਵੀ ਬੰਦੇ ਦੀ ਲੋੜ ਹੁੰਦੀ ਆ।
ਨਹੀਂ, ਨਹੀਂ, ਏਦਾਂ ਦੀ ਕਿਹੜੀ ਗੱਲ ਵਾ?
ਹਾਂਜੀ।
ਹਾਂ।
ਲੋੜ ਹੁੰਦੀ ਫੇਰ ਕੀ, ਤੂੰ ਦਿਨੇ ਆਓ, ਰਾਤ ਆਓ, ਤੁਹਾਡੇ ਵਾਸਤੇ ਬੂਹਾ ਖੁੱਲ੍ਹਾ ਵਾ।
ਹਾਂਜੀ।
ਨਹੀਂ, ਫਿਰ ਵੀ ਚਲੋ ਤੁਸੀਂ ਔਖੇ ਵੇਲੇ ਸਾਡੀ ਬਾਂਹ ਫੜੀ ਆ।
ਅਮਰੋ।
ਉੱਪਰਲੇ ਗੁਆਂਢੀ ਤੁਹਾਡੇ ਤੇ ਉਹਨਾਂ ਨੇ ਸਾਫ਼ ਹੀ ਮਨਾ ਕਰ ਦਿੱਤਾ ਸੀ।
ਚਲੋ ਉਹਨਾਂ ਦੀ ਸੋਚ ਆ।
ਹਾਂਜੀ।
ਪਰ ਤੁਹਾਡੇ ਬਜ਼ੁਰਗਾਂ ਨਾਲ ਸਾਡੀ ਇੰਨੀ ਸਾਂਝ ਰਹੀ ਸਾਡੇ ਬਜ਼ੁਰਗਾਂ ਦੀ, ਅਸੀਂ
ਨਾ ਕੋਈ ਪੈਸਾ ਲੈ ਕੇ ਜੰਮਿਆ ਤੇ ਨਾ ਕੋਈ ਲੈ ਕੇ ਗਿਆ।
ਹਾਂਜੀ ਹਾਂਜੀ, ਬਸ।
ਉਹਨਾਂ ਦੇ ਦਿਲ 'ਚ ਹਰੇ ਇਹਨਾਂ ਪੈਸੇ ਦੇਣੇ ਨਹੀਂ ਆ ਵੀ ਇਹ ਕਰਜ਼ੇ ਥੱਲੇ ਆ ਗਏ ਆ, ਵੀ ਇਹਨਾਂ ਦੀ ਜ਼ਮੀਨ ਜਾਇਦਾਦ ਵੀ ਨਹੀਂ ਹੁਣ ਰਹੀ ਉਹੋ ਜਿਹੀ, ਤੇ ਉਹਨਾਂ ਦੇ ਦਿਲ 'ਚ ਇਹਨਾਂ ਪੈਸੇ ਦੇਣੇ ਨਹੀਂ ਸਾਡੇ ਹਰੇ, ਪਰ ਤੁਹਾਡੇ ਸਾਹਮਣੇ ਜੇ ਸਾਡੇ ਕੋਲ ਹੁੰਦੇ ਅਸੀਂ ਦੇ ਹੀ ਚੱਲੇ ਹੁਣ।
ਚਲੋ ਕੋਈ ਗੱਲ ਜੇ ਨਹੀਂ ਤੇ ਕੋਲ ਹੈਗੇ ਤਾਂ ਵਰਤ ਲਓ ਤੁਸੀਂ, ਕੋਈ
ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੁਣ ਮਹਾਰਾਜ ਦੀ ਚਲੋ ਕਿਰਪਾ ਹੋਈ ਆ ਤੇ ਪੈਲੀਆਂ ਪੂਲੀਆਂ ਪੱਧਰੀਆਂ ਹੋ ਗਈਆਂ, ਕਣਕ ਵੀ ਬੀਜੀ ਗਈ ਸਾਡੀ।
ਅੱਛਾ।
ਤੇ ਹੁਣ ਸਰਕਾਰ ਵੱਲੋਂ ਮਿਲੇ ਸੀ ਤੇ ਇਹ ਮੈਨੂੰ ਆਂਦੇ ਚੱਲ ਆਪਾਂ ਪੈਸੇ ਦੇ ਆਈਏ ਉਹਨਾਂ ਦੇ ਜਾ ਕੇ, ਤੇ ਮੈਂ ਕਿਹਾ ਚਲੋ ਫਿਰ ਦੇ ਹੀ ਆਉਂਦੇ ਆ, ਨਾਲੇ ਸਾਡੇ ਸਿਰੋਂ ਭਾਰ ਲੱਥ ਜੂਗਾ।
ਹਾਂਜੀ।
ਚਲੋ ਇਹ ਕਿਹੜੀ ਗੱਲ ਵਾ।
ਇਹ ਕਿਹੜੀ ਗੱਲ ਵਾ, ਪੈਸਿਆਂ ਦੀ ਕਿਹੜੀ ਗੱਲ ਵਾ।
ਹਾਂਜੀ।
ਗੋਪੀ, ਪਾਣੀ ਪੂਣੀ ਪਿਆ, ਆਪ ਜੋ ਬਣਾਉਣੀ ਆਏ ਆ।
ਨਹੀਂ ਨਹੀਂ, ਪਾਣੀ ਨਹੀਂ, ਕੋਈ ਗੱਲ ਨਹੀਂ।
ਲੈ ਖਾ ਲੈ।
ਚਾਹ ਨਹੀਂ ਪੀਣੀ?
ਆਹ।
ਉਦਣ ਵੀ ਤੁਸੀਂ ਏਦਾਂ ਹੀ ਚੱਲ ਗਏ।
ਵੇਖੋ ਮੈਂ।
ਤੂੰ ਤੇ ਬੜੇ ਸ਼ਗਨ ਵਾਲੇ ਲਿਫਾਫੇ 'ਚ ਪਾ ਕੇ ਲਿਆਇਆ ਓਏ।
ਉਹ ਨਹੀਂ, ਮੈਂ ਇਹ ਚ ਪਤਾ ਨਹੀਂ ਲੱਗਦਾ।
ਤੁਹਾਨੂੰ ਪਤਾ ਹੀ ਆ ਚੋਰ
ਚੋਰ ਚਾਰ ਬੜੇ ਆ ਰਾਹ 'ਚ।
ਲੈ, ਸਤਿ ਸ੍ਰੀ ਅਕਾਲ। ਕਿਹਦੇ ਵਿਆਹ ਦਾ ਕਾਰਡ ਆ ਗਿਆ ਵਾ?
ਸਤਿ ਸ਼੍ਰੀ ਅਕਾਲ ਭਾਬੀ। ਪਤਾ ਨਹੀਂ ਕਿਹਦਾ ਆ, ਆ ਜਾਓ, ਬਹਿ ਜਾਓ।
ਕਾਰਡ ਫੜਾਉਣ ਡਿਆ ਨਾ ਤੈਨੂੰ?
ਆਹੋ।
ਅੱਛਾ, ਸਤਿ ਸ੍ਰੀ ਅਕਾਲ।
ਕੋਈ ਗੱਲ ਨੀ, ਤੁਹਾਨੂੰ ਵੀ ਦੇ ਦਿੰਦੇ ਆ, ਤੁਹਾਨੂੰ ਵੀ ਦੇ ਦਿੰਦੇ ਕਾਰਡ।
ਮੈਂ ਕਿਹਾ ਕਾਰਡ ਲੈ ਕੇ ਆਇਆ।
ਹਾਂਜੀ ਹਾਂਜੀ।
ਕੀ ਲੈਂਦਾ ਵਾ?
ਕੋਈ ਨਹੀਂ, ਬਸ ਕਾਰਡ ਦੇ ਦਿੱਤਾ ਇੱਕ।
ਆ ਮਦਦ ਕੀਤੀ ਸੀ ਭਾਜੀ ਹੋਣਾਂ ਨੇ।
ਅੱਛਾ।
ਤੇ ਉਹ ਮਦਦ ਹੀ ਵਾਪਸ ਦੇਣ ਆਏ ਸੀ।
ਪੈਸੇ ਦੇਣੇ।
ਇਹ ਹੈ ਨਹੀਂ ਉਦੋਂ ਜਦੋਂ ਇਹਨਾਂ ਦੇ ਹੈ ਨਹੀਂ ਪਾਣੀ ਪੂਣੀ ਆ ਗਿਆ।
ਆਹੋ ਆਹੋ।
ਆ ਤਾਂ ਉਹਦੇ ਨਾਲ ਰੁਪਈਏ 50,000 ਖੜਿਆ ਸੀ ਵਿਚਾਰਿਆਂ ਨੇ।
ਠੀਕ ਠੀਕ ਆ।
ਆ ਤੇ ਅੱਜ ਕਹਿੰਦੇ ਗ੍ਰਾਂਟ ਸਰਕਾਰ ਨੇ ਦੇਤੀ ਹੈ ਤੇ ਵਾਪਸ ਕਰਨਾ। ਮੈਂ ਤਾਂ ਕਿਹਾ ਵਰਤੋ ਜੇ ਹੋਰ ਵਰਤਣੇ ਆ ਤੇ।
ਚੱਲ ਅੱਛਾ ਕੋਈ ਨਹੀਂ, ਆਖਣ ਡਿਆ ਤੁਹਾਨੂੰ ਵੀ ਦੇ ਦਿੰਦੇ, ਲਿਆ ਫੜਾ ਫੇ ਮੈਨੂੰ ਵੀ ਫੜਾ ਕਾਰਡ ਇੱਕ ਏਦਾਂ ਦਾ।
ਚਲੋ ਕੋਈ ਨੀ, ਤੁਹਾਨੂੰ ਵੀ ਦੇ ਦਿੰਦੇ ਆ, ਫਿਰ ਕੀ ਆ।
ਹੈਂ?
ਦੇ ਦਿੰਦੇ ਇਹ ਕਿਹੜੀ ਗੱਲ ਆ।
ਲੈ।
ਆਹੋ, ਹੋਰ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਭਾਬੀ ਇਹੋ ਲੈ ਜਾ ਤੂੰ, ਮੈਂ ਤੁਹਾਨੂੰ ਫੜਾ ਦਿੰਦਾ ਵਾਂ।
ਹੈਂ?
ਹਾਂ।
ਕੋਈ ਨਹੀਂ, ਸਾਨੂੰ ਲੋੜ ਹੀ ਆ ਕਿ ਕੋਈ ਨਹੀਂ, ਬਾਬੇ ਦੀ ਕਿਰਪਾ ਹੋ ਗਈ, ਚੰਗਾ ਸਗੋਂ ਕਿ ਬਹਿਣਾ ਹੁਣ ਤੇ ਮੈਂ ਮੌਕੇ ਤੇ ਆ ਗਈ ਆ ਜੋਧਿਆ।
ਆਹ। ਆਹ ਬਿਲਕੁਲ ਬਿਲਕੁਲ।
ਤੇ ਜੇ ਨਾ ਆਉਂਦੀ ਮੌਕੇ ਤੇ ਫੇਰ ਭਾਵੇਂ ਤੂੰ ਮੁੱਕਰ ਜਾਂਦਾ, ਹੁਣ ਨਹੀਂ ਉਹ ਮੁੱਕਰ ਸਕਦਾ।
ਆਹੀ ਗੱਲ।
ਅਸੀਂ ਕਿਹੜੇ ਤੁਹਾਡੇ ਕੋਲ ਭੱਜੇ
ਭੱਜੇ ਆ।
ਆਹੋ।
ਹਾਂ।
ਅਸੀਂ ਤੁਹਾਡੇ ਕੋਲ ਹੀ ਆ ਜਦੋਂ ਲੋੜ
ਇਹ ਤੇ ਇਹਨਾਂ ਵਿਚਾਰਿਆਂ ਦਾ ਸਰ ਗਿਆ, ਹੁਣ ਕਹਿੰਦੇ ਕਣਕ ਵੀ ਬੀਜੀ ਬੂਜੀ ਗਈ ਆ।
ਰੇਤ ਰੂਤ ਵੀ ਚੁੱਕੀ ਗਈ ਆ।
ਗਏ ਸੀ ਸਾਡੀ ਵੱਲ ਵੀ ਉਦੋਂ, ਇਦਾਂ ਸਾਡੀ ਵੀ ਮਜਬੂਰੀ ਸੀ, ਇਸ ਕਰਕੇ ਫਿਰ ਅਸੀਂ ਆਖਿਆ ਚੱਲ ਕੋਈ ਨਹੀਂ, ਜੋਧੇ ਹੋਣਾ ਕੋ ਤੁਸੀਂ ਵੇਖ ਲਓ ਪੁੱਛ ਕੇ।
ਅੱਛਾ ਅੱਛਾ।
ਤੇ ਅਸੀਂ ਦੱਸ ਪਾਈ ਸੀ ਉਦੋਂ ਕਿ ਫੇਰ ਹੀ ਆਏ ਸੀ ਤੁਹਾਡੀ ਵੱਲ।
ਅਸੀਂ ਵੀ ਉਦੋਂ ਪੈਲੀ ਪੂਲੀ ਲੈਂਦੇ ਫਿਰਦੇ ਸੀ ਤੇ ਮੈਂ ਆਖਿਆ ਗਰੀਬ ਦੀ ਮਦਦ ਕਰਨੀ ਚਾਹੀਦੀ ਆ।
ਆਹੋ, ਕਰਨੀ ਚਾਹੀਦੀ ਆ।
ਚਲੋ ਰੇਤਾ ਰੂਤਾ ਚੁੱਕੀ ਜਾਊ, ਚਾਰ ਦਾਣੇ ਹੋ ਜਾਣਗੇ।
ਹੋ ਜਾਣਗੇ, ਇਦਾਂ ਹੀ ਆ।
ਤੇ ਮੈਂ ਕਿਹਾ ਚੱਲ ਜੋਧਿਆ ਤੂੰ ਹੋਰ ਕਿਸੇ ਕੋ ਫੜ ਲਈ।
ਹਾਂ।
ਤੇ ਇਹਨਾਂ ਵਿਚਾਰਿਆਂ ਨੂੰ ਮੋੜਨਾ ਨਹੀਂਗਾ ਹੈਗਾ। ਬੜੀ ਆਸ ਨਾਲ ਬੰਦਾ ਆਉਂਦਾ।
ਨਹੀਂ ਸਰ ਗਿਆ।
ਆਉਂਦਾ ਆਉਂਦਾ, ਇਦਾਂ ਹੀ ਆ ਕੇ।
ਆਹੋ।
ਇਹਨਾਂ ਵਿਚਾਰਿਆਂ ਨੇ ਤੇ ਇੱਥੇ ਤੱਕ ਵੀ ਕਿਹਾ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਊ ਤੇ ਘਰੋਂ ਆਣ ਕੇ ਲੈ ਜਿਓ।
ਅੱਛਾ।
ਬਾਕੀ ਚਲੋ ਸਾਡੀਆਂ ਲੋੜਾਂ ਪੂਰੀਆਂ, ਬਸ ਪੈਸੇ।
ਅਸੀਂ ਤਾਂ ਅਜੇ ਵੀ ਆਂਦੇ ਵੀ ਕੋਈ ਨਹੀਂ, ਤੁਸੀਂ ਵਰਤਣੇ ਆ ਤਾਂ ਵਰਤ ਲਓ।
ਨਹੀਂ ਨਹੀਂ, ਕੋਈ ਨਹੀਂ, ਚਲੋ।
ਪੈਸਾ ਤਾਂ ਹੱਥਾਂ 'ਚ ਮਾੜਾ।
ਪੈਸੇ ਦਿੱਤੇ ਹੋਣ ਤੇ ਫੇਰ ਮੁੜ ਕੇ ਗਾਂਹ ਵੀ ਲੋੜ ਹੁੰਦੀ ਭੈਣ।
ਹਾਂਜੀ ਹਾਂਜੀ।
ਹਾਂ ਬਿਲਕੁਲ ਬਿਲਕੁਲ।
ਆਹੋ।
ਬਾਕੀ ਨਾਲ ਇਹਨਾਂ ਦਾ ਤੁਹਾਨੂੰ ਪਤਾ ਵੀ ਸਾਡੀ ਤੁਹਾਡੇ ਜਿੱਦਾਂ ਬਜ਼ੁਰਗ, ਇਹਨਾਂ ਦਾ ਸਾਂਝ ਬੜੀ ਸਾਡੀ ਪੁਰਾਣੀ।
ਆਹੋ ਕਿ ਇਹ ਹੂੰ।
ਤੇ ਬੰਦਾ ਆਸ ਨਾਲ ਹੀ ਆਉਂਦਾ ਵਾ।
ਤੇ ਅੱਜ ਦੇ ਵਿੱਚ ਜੋਬਨ ਕਿੱਦਾਂ ਨਿਖਰਿਆ, ਕਿੱਦਾਂ ਵਾਲ ਕਟਾ ਕੇ ਆਈ ਜਾਂਦਾ। ਅਮਰ ਫਿਰ ਲਾਗੇ ਲਾ।
ਜੋਬਨ ਨੇ।
ਇਹ ਆਂਹਦੀ ਵਾਂਢੇ ਚੱਲੀਏ, ਮੈਂ ਵਾਂਢੇ ਨਹੀਂ ਜਾਣਾ, ਪਹਿਲਾਂ ਪੈਸੇ ਫੜਾ ਕੇ ਆਈਏ।
ਅੱਛਾ, ਵਾਂਢੇ ਵੀ ਜਾਣਾ, ਮੇਰੇ ਹਿਸਾਬ ਸਹੁਰੇ ਸਾਰਿਆਂ ਨੂੰ ਜਾਣ ਦਾ ਇਰਾਦਾ ਜ਼ਿਆਦਾ।
ਨਹੀਂ, ਸਹੁਰੇ ਨਹੀਂ।
ਹਾਂ।
ਏਦਾਂ ਕਿਤੇ ਘੁੰਮਣ ਫਿਰਨ ਚੱਲ ਜਾਈਦਾ ਕਿਤੇ ਨਾ ਕਿਤੇ।
ਆਏ ਹਾਏ ਹਾਏ, ਬੱਲੇ ਦੀ ਆਏ। ਭਾਬੀ ਵੇਖ।
ਹਾਂਜੀ।
ਭਾਬੀ ਵੀ ਚੱਲੀ ਕੈਨੇਡਾ।
ਮੈਂ ਤਾਂ ਆਪ ਚੱਲੀ ਬਾਹਰ।
ਲੈ।
ਇੱਥੇ ਚੱਲੀ ਏ।
ਆਹੋ।
ਤੁਸੀਂ ਤਾਂ ਉੱਥੇ ਘੁੰਮਣ ਆਉਂਦੇ ਹੀ ਹੋ।
ਇਹ ਤੇ ਐਉਂ ਐਉਂ ਜਾਣਾ ਨੇ।
ਪਾਰਟੀ ਤੇ ਨਾਲ ਵੀ ਬਣੀ ਆ ਤੇ।
ਆਹੋ, ਪਾਰਟੀ।
ਪਾਰਟੀ ਖਵਾਲ ਦਿੰਦੇ ਤੁਹਾਨੂੰ, ਕੀ ਖਾਣਾ ਦੱਸ ਦਿਓ, ਇਹ ਨੀ ਗੱਲ ਕੀਤੀ।
ਚਲੋ ਫਿਰ ਕਿਤੇ ਆਵਾਂਗੇ, ਕੋਈ ਗੱਲ ਨਹੀਂ।
ਫੇਰ ਨਾ ਲੱਭਣਾ ਵਾ, ਫੁਰਰ ਹੋ ਜਾਣੇ ਜੀ, ਫੁਰਰ।
ਨਹੀਂ, ਫੇਰ ਆਉਣਾ ਤੁਸੀਂ, ਹੁਣ ਤੇ ਤੁਸੀਂ ਲਾਗੇ ਆਏ ਆ।
ਨਹੀਂ, ਉਹ ਘਰ ਵੀ ਥੋੜਾ ਬਹੁਤਾ ਕੰਮ ਸੀ ਤੇ ਬਸ ਇੱਧਰ ਹੀ ਆਏ ਸੀ ਪੈਸੇ ਦੇਣ, ਮੈਂ ਚੱਲ ਪੈਸੇ ਦੇ ਆਈਏ।
ਅੱਛਾ, ਅੱਛਾ।
ਹਾਂਜੀ।
ਆਹੋ, ਕਿ ਉਦੋਂ ਵੇਖ ਲਾ ਜਦੋਂ ਜੋਧੇ ਆਏ ਵਿਚਾਰੇ ਰੁਲੇ ਜਿਹੇ ਸੀਗੇ ਹਨਾ, ਪੈਸਿਆਂ ਦੀ ਲੋੜ ਸੀ।
ਹਾਂ, ਵੇਖ ਲਾ।
ਤੇ ਜਦੋਂ ਦਿਨ ਚੰਗੇ ਆਉਂਦੇ ਉਦੋਂ ਆਪਣੇ ਆਪ ਬੰਦਾ ਚੰਗਾ ਹੋ ਜਾਂਦਾ।
ਨਹੀਂ ਨਾ, ਹੁਣ ਅਮਰ ਵੱਲ ਵੇਖ।
ਜੋਬਨ ਦਾ ਕਿੰਨਾ ਟੌਰ ਵਾ।
ਤੇ ਅਮਰ ਵੱਲ ਵੇਖ।
ਅਮਰੋ ਦਾ ਉਦੋਂ ਵੀ ਜ਼ਿਆਦਾ ਟੌਰ।
ਉਦੋਂ ਹੀ ਟੌਰ ਹੈ ਕਿ ਨਹੀਂ?
ਹੁੰਦਾ ਵਾ।
ਅਮਰੋ ਤੇ ਆ ਜਿੱਦਾਂ ਪੁਲਿਸ 'ਚ ਭਰਤੀ ਹੋਈ ਹੁੰਦੀ ਆ, ਵੇਖ ਕਿੰਨਾ ਟੌਰ ਕੱਢਿਆ ਇਹਨੇ।
ਉਹ ਨਿੱਕੀ ਪੁਲਿਸ ਨਹੀਂ ਹੁੰਦੀ ਜਿਹੜੀ? ਹੈਂ? ਨਿੱਕੀ ਪੁਲਿਸ ਹੁੰਦੀ ਨਾ ਜਿਹੜੀ, ਉਹ 'ਚ ਹੀ ਓਏ।
ਉਹਦੇ 'ਚ ਵਾ, ਆਹੋ।
Mini police.
Mini police ਵਿੱਚ।
ਕੋਈ ਟਾਈਮ ਹੁੰਦਾ ਸੀ ਪੁਲਿਸ 'ਚ ਤੇ ਚਲੋ ਨਹੀਂ ਹੋਏ, ਪਰ ਅੱਜ ਪੁਲਿਸ ਦੀ ਵਰਦੀ
ਜ਼ਰੂਰ ਪਾਈ, ਪਾਈ।
ਆਹੋ, ਇਹ ਤੇ ਗੱਲ ਹੈ।
ਨਹੀਂ, ਆਹ, ਮਜ਼ਾਕ ਕਰਨ ਡਿਆ।
ਗੁੱਸਾ ਨਾ ਕਰੀਂ ਭੈਣਾ।
ਨਹੀਂ, ਤੁਹਾਡਾ ਗੁੱਸਾ ਕਾਹਦਾ?
ਆਪਾਂ ਗੁੱਸਾ ਕਾਹਦਾ ਕਰਨਾ?
ਆਹੋ।
ਜਿੱਦਾਂ ਦਾ ਮਹਾਰਾਜ ਨੇ ਬਣਾਇਆ, ਉਦਾਂ ਦੇ ਰਹਿਣਾ।
ਨਹੀਂ ਨਹੀਂ, ਉਹ ਬੜੇ ਵਧੀਆ, ਇਹ ਗੱਲ ਦਾ ਨਹੀਂ ਕੋਈ ਮਾਣ ਹੁੰਦਾ। ਇਹ ਕੀ ਪਤਾ ਕਿਹੜੇ ਵੇਲੇ ਕਿਹਦੇ ਨਾਲ ਕੀ ਆ ਇਹ।
ਹਾਂਜੀ, ਹਾਂਜੀ।
ਉਹ ਜੋ
ਆਪਾਂ ਹੱਸਣ ਡਏ ਪੁਲਿਸ ਦੀ ਵਰਦੀ।
ਉਹ ਖਾਦ ਖੂਦ ਮਿਲ ਗਈ ਆ?
ਹਾਂਜੀ, ਹਾਂਜੀ, ਸਭ ਕੁਝ ਲਿਆਂਤਾ।
ਲਿਆਂਦਾ?
ਖਾਦ ਦਵਾਈ
ਮੈਂ ਕਿਹਾ ਜੇ ਨਹੀਂ, ਜੇ ਨਾ ਹੀ ਨਾ ਮਿਲੇ ਦੱਸ, ਤੈਨੂੰ ਲਿਆ ਦਾਂ।
ਨਹੀਂ, ਨਹੀਂ, ਹਾਂਜੀ।
ਡਾਇਆ ਡੂਇਆ ਪਾਈ ਥੱਲੇ?
ਹਾਂਜੀ, ਹਾਂਜੀ, ਡਿਆ ਪਾਈ।
ਦੋ ਦੋ ਬੋਰੇ ਪਾਉਣੇ ਸੀ।
ਹਾਂਜੀ, ਨਾਲ ਯੂਰੀਆ ਵੀ ਪਾਤੀ ਫਿਰ।
ਯੂਰੀਆ ਵੀ ਨਾਲ ਪਾਤੀ?
ਹਾਂਜੀ, ਹਾਂਜੀ।
ਯੂਰੀਆ ਬੀਜਣ ਲੱਗਿਆ ਨਹੀਂ ਪਾਈ ਦੀ ਨਾਲ?
ਨਹੀਂ, ਕਣਕ ਚਲੋ ਸਾਡੀ ਵਧੀਆ ਉੱਗੀ ਆ।
ਅੱਛਾ।
ਡਰਿੱਲ ਨਾਲ ਹੀ ਕੇਰੀ।
ਅੱਛਾ।
ਬੜੀ ਵਧੀਆ ਹੋ ਗਈ ਭਾਜੀ।
ਨਹੀਂ ਨਹੀਂ, ਵਧੀਆ ਵਧੀਆ, ਮਿਹਨਤ ਕਰੋ, ਹੈਂ।
ਹਾਂਜੀ।
ਮਿਹਨਤ
ਤੇ ਸਮਾਨ ਸਾਰਾ ਸਟਾ ਲਿਆ, ਮਤਲਬ ਬਾਅਦ ਚੋਂ ਲੋੜ ਨਾ ਪਵੇ।
ਅੱਛਾ।
ਹਾਂਜੀ।
ਨਹੀਂ, ਮੁੜ ਕੇ ਸ਼ਾਰਟ 'ਚ ਵੀ ਆ ਜਾਂਦਾ, ਮਿਲਦੀ ਨਹੀਂ ਕਈ ਵਾਰੀ।
ਹਾਂਜੀ, ਨਹੀਂ, ਫਿਰ ਟਾਈਮ ਨਾਲ ਮੰਗਾ ਲਈ ਨਾ।
ਅੱਗੋਂ ਪਿੱਛੋਂ ਤੇ ਮਿਲ ਜਾਂਦੀ, ਜਦੋਂ ਮੌਕਾ ਆਉਂਦਾ ਉਦੋਂ ਬੜੀ
ਹਾਂਜੀ, ਹਾਂਜੀ, ਉਦੋਂ ਬੜਾ ਔਖਾ ਹੋ ਜਾਂਦਾ।
ਆਹੋ।
ਡਾਇਆ ਵੀ ਨਹੀਂ ਮਿਲਦੀ, ਫਿਰ ਯੂਰੀਆ ਵੀ ਨਹੀਂ ਮਿਲਦੀ।
ਹਾਂਜੀ।
ਹਾਂ।
ਚਲੋ ਚੰਗਾ ਕੀਤਾ।
ਨਹੀਂ ਨਹੀਂ, ਬੜੀ ਖੁਸ਼ੀ ਹੋਈ, ਚਲੋ।
ਵਧੀਆ ਹੋ ਗਿਆ।
ਬਾਕੀ ਸਾਡੇ ਘਰ ਬਚ ਗਏ ਸੀ ਪਾਣੀ ਨੇ, ਤੁਹਾਨੂੰ ਪਤਾ ਜੇ ਉਹ ਵੀ ਪਾਣੀ ਦੇ ਹੇਠ ਆਉਂਦੇ ਤੇ ਫਿਰ ਘਰਾਂ ਦਾ ਵੀ ਮੰਦਾ ਹਾਲ ਹੋਣਾ ਸੀ।
ਔਖਾ ਹੋਣਾ।
ਪਾਣੀ ਨਹੀਂ ਆਇਆ?
ਨਾ ਨਾ, ਘਰ ਬਚ ਗਏ ਸੀ।
ਘਰ ਦਾ ਉੱਚੇ ਥਾਂ ਵਾ ਇਹਨਾਂ ਦਾ ਕਿ?
ਹਾਂਜੀ, ਘਰ ਉੱਚੇ ਥਾਂ ਤੇ। ਤੇ ਪੈਲੀ ਜ਼ਮੀਨ ਜਾਇਦਾਦ ਜਿਹੜੀ ਉਹ ਮਿੱਟੀ ਰੇਤਾ ਰੂਤਾ ਥੱਲੇ ਦੱਬੀ ਗਈ।
ਇਹਨਾਂ ਦੇ ਬਜ਼ੁਰਗ ਇੱਥੇ ਪੈਲੀ ਸਾਡੇ ਲਾਗੇ ਹੁੰਦੀ ਕਿ ਇਹਨਾਂ ਦੇ ਵੇਚ ਕੇ ਤੇ ਬੇਟ ਚਲੇ ਗਏ ਵੀ ਅਸੀਂ ਵੱਧ ਬਣਾਉਣੀ ਉੱਥੇ।
ਅੱਛਾ।
ਆਹੋ।
ਜ਼ਿਆਦਾ ਨੂੰ ਪੈ ਜਾਂਦਾ ਬੰਦਾ।
ਹਾਂਜੀ, ਹਾਂਜੀ, ਏਦਾਂ ਹੀ ਹੈ।
ਨਹੀਂ, ਆ ਜਾਇਓ, ਆ ਜਾਇਓ।
ਵੇਖ ਕੇ ਆਊਂ ਘਰ ਤੁਹਾਡਾ ਮੈਂ।
ਨਹੀਂ, ਨਹੀਂ, ਕੋਈ ਨਹੀਂ, ਆ ਜਾਇਓ ਜਦੋਂ ਮਰਜ਼ੀ।
ਇਸ ਤਰ੍ਹਾਂ ਹੀ ਮਿਲਦੇ ਮੁਲਦੇ ਰਹੇ ਆ, ਤੇ ਘਰ ਗਏ ਨਹੀਂ ਗੇ।
ਨਹੀਂ, ਭਾਬੀ ਨੂੰ ਲੈ ਜੀਂ ਨਾਲ ਕਿ, ਪਰ ਭਾਬੀ ਨੇ ਤਾਂ ਬਾਹਰ ਚਲ ਜਾਣਾ।
ਇਹਦਾ ਕੀ ਪਤਾ ਇਹਨੇ ਕਦੋਂ ਚੱਲ ਜਾਣਾ।
ਹਾਂ।
ਚੱਲ ਠੀਕ ਆ, ਫਿਰ ਮੈਂ ਜਾਨੀ ਆ ਤੇ ਆ ਜਾਓ ਤੁਸੀਂ ਵੀ ਜੋਬਨ।
ਨਹੀਂ, ਨਹੀਂ, ਕੋਈ
ਲੈ ਲੈ ਭਾਬੀ, ਚਾਹ ਬਣਾਉਣੀ ਗੋਪੀ।
ਨਹੀਂ, ਚਾਹ ਨਹੀਂ ਹੁਣ ਮੈਂ ਪੀਣੀ। ਮੈਂ ਤਾਂ ਏਦਾਂ ਨਿਕਲ ਆਈ, ਮੈਂ ਬਾਹਰ ਨਿਕਲੀ ਤੇ ਇਹ ਆਉਣ ਡਏ ਸਕੂਟਰੀ ਤੇ।
ਅੱਛਾ।
ਤੇ ਮੈਂ ਕਿਹਾ ਅੱਗੇ ਸਾਡੇ ਘਰ ਥਾਣੀ ਹੋ ਕੇ ਜਾਂਦੇ ਹੁੰਦੇ ਆ ਤੇ ਅੱਜ ਸਿੱਧੇ ਹੀ ਆ ਗਏ ਉਧਰੋਂ ਦੀ।
ਅੱਛਾ।
ਮੈਂ ਚੱਲ ਮਿਲ ਕੇ ਆਉਣੀ ਆ।
ਨਹੀਂ, ਚੰਗਾ ਕੀਤਾ ਇਹ।
ਆ ਜਿਓ ਫਿਰ।
ਹਾਂਜੀ, ਕੋਈ ਨਹੀਂ, ਵੇਹਨੇ
ਆਹੋ।
ਤੇ ਚਾਹ ਫਿਰ ਨਹੀਂ ਪੀਣੀ?
ਨਹੀਂ ਨਹੀਂ, ਚਾਹ ਨਹੀਂ ਪੀਣੀ ਹੁਣ।
ਠੀਕ।
ਚਲੋ ਮਰਜ਼ੀ ਇਹਦੀ।
ਹਾਂ, ਨਾਲੇ ਉਹਨੇ ਹੁਣ ਜਹਾਜ਼ ਵਾਲੀ ਚਾਹ ਪੀਣੀ, ਇੱਥੇ ਮਾੜੇ ਘਰਾਂ ਦੀ ਚਾਹ ਪੀਂਦੀ ਆ।
ਆਹੋ, ਇਹ ਤਾਂ ਗੱਲ ਸੁਣੀ ਆਪਾਂ ਵੀ ਏਦਾਂ।
ਕੀ ਸੁਣਿਆ ਤੂੰ?
ਦੱਸਦੇ ਹੁਣ ਜੀ ਲੱਗਾ।
ਅਸੀਂ ਸੁਣیا وا ایہہ باہر تے چلو چلی ہوؤگی۔ اسیں تے سنیا ایہنے ساری پیلی ویچن لائی۔
ہے تے ਠੀਕ وا، اسیں تے۔
ਤੁਸੀਂ ਕਿੱਥੋਂ ਸੁਣਿਆ ਈ ਓ?
ਪਿੰਡ 'ਚ ای ਗੱਲ ਸੁਣੀ।
ਸਾਰੇ ਪਿੰਡ 'ਚ ਰੌਲਾ ਪਿਆ ਵਾ।
ਸਾਰੇ ਪਿੰਡ 'ਚ ਰੌਲਾ ਵਾ?
ਸਾਰੇ ਪਿੰਡ 'ਚ ਰੌਲਾ ਪਿਆ ਇਹਨਾਂ।
ਨਹੀਂ, ਮੈਂ ਤੇ ਕਿਹਾ ਸਾਡੇ ਇੱਥੇ ਆਂਢ ਗੁਆਂਢ ਈ ਆ, ਫਿਰ ਸਾਰੇ ਪਿੰਡ 'ਚ ਰੌਲਾ ਪਿਆ ਵਾ।
ਸਾਰੇ ਪਿੰਡ 'ਚ।
ਉਹਦਾ ਸਾਡਾ ਇਰਾਦਾ ਸੀ ਪੁੱਛਣ ਦਾ।
ਹਾਂ।
ਪਰ ਆਪਾਂ ਪੁੱਛਿਆ ਨਹੀਂ ਡਰਦਿਆਂ ਨੇ, ਪਤਾ ਨਹੀਂ ਕਿਹੜੇ ਮੂੰਹੋਂ ਕੂਣਾ।
ਤੇ ਵੀ ਗੱਲਾਂ ਕਰਦੇ ਸੀ ਕਿ ਵੀ ਸਾਡੇ ਮੁੰਡਾ ਪੈਸੇ ਮੰਗਦਾ ਵਾ, ਅਸੀਂ ਕਿੱਦਾਂ ਤੁਹਾਨੂੰ ਪੈਸੇ ਦੇ ਦਈਏ। ਇਹਨਾਂ ਦੇ ਨੱਕ 'ਚ ਤੇ ਦਮ ਕੀਤਾ ਇਹਨਾਂ ਦੇ ਮੁੰਡੇ ਨੇ।
ਮਾਤਾ, ਓਨੀਆਂ ਗੱਲਾਂ ਦਾ ਤਾਂ ਸਾਨੂੰ ਨਹੀਂ ਪਤਾ ਜਿੰਨਾ ਜੋਬਨ ਹੋਣਾਂ ਨੂੰ ਪਤਾ ਵਾ।
ਜੋਧਿਆ, ਮੇਰੀ ਗੱਲ ਸੁਣ, ਆਂਹਦੇ ਤਾਂ ਹੈਗੇ ਨਾ ਵੀ ਇਹਨਾਂ ਨੂੰ ਜ਼ਿਆਦਾ ਪਤਾ ਵਾ। ਕੋਈ ਪੱਦ ਮਾਰੇ ਫੇਰ ਬੋ ਆਉਂਦੀ ਆ।
ਅੱਛਾ।
ਕੋਈ ਗੱਲ ਹੈਗੀ ਆ ਤੇ ਪਿੰਡ 'ਚ ਰੌਲਾ ਪਿਆ ਵਾ।
ਨਹੀਂ, ਰੌਲਾ ਤੇ ਫਿਰ ਪੈਣਾ ਈ ਆ, ਪਤਾ ਈ ਆ, ਮੈਂ ਤੇ ਏਦਾਂ ਹੱਸਣ ਡਿਆ, ਪਤਾ ਈ ਆ ਸਾਨੂੰ ਸਾਰਿਆਂ ਦਾ। ਵਾਕਿਆ ਮੁੰਡੇ ਨੇ ਦਮ ਕੀਤਾ ਵਾ, ਮੁੰਡਾ ਕਹਿੰਦਾ ਵੀ ਸਭ ਕੁਝ ਵੇਚ ਵੱਟ ਕੇ ਤੇ ਇੱਥੇ ਆ ਜਾਓ।
ਅੱਛਾ।
ਤੇ ਹੁਣ ਇਹਨਾਂ ਨਾਲ
ਆ ਜੋ ਤੇ ਨਹੀਂ ਅਸੀਂ ਸੁਣਿਆ, ਇਹ ਸੁਣਿਆ ਵਾ ਵੀ ਮੁੰਡਾ ਪੈਸੇ ਮੰਗਦਾ।
ਤੇ ਪੈਸੇ ਪੈਲੀ ਦੇ ਆ। ਨਹੀਂ, ਹੁਣ ਪੈਸਾ ਮੁੰਡਾ ਨਹੀਂ, ਹੁਣ ਲਿਮਟ ਲੁਮਟ ਬਣਾ ਲਈ ਆ ਇਹਨਾਂ ਨੇ।
ਕੀ ਦਾ ਕੀ ਕਰਦਾ ਮੁੰਡਾ ਉੱਥੇ, ਕੀ ਨਹੀਂ।
ਆਹੋ, ਇਹਨਾਂ ਥੋੜ੍ਹੀ ਪਤਾ ਕਿਹਨੂੰ, ਸਾਨੂੰ ਥੋੜ੍ਹੀ ਦੱਸਦੇ ਆ ਇਹ।
ਮੈਂ ਤੇ ਇਹ ਵੀ ਸੁਣਿਆ ਵੀ ਮੁੰਡੇ ਨੇ ਉੱਧਰ ਵਿਆਹ ਵੀ ਕਰਾ ਲਿਆ।
ਆਹ ਤੇ ਉਹ ਵਿਆਹ ਤੇ ਕਰਾਇਆ ਤੇ ਜਨਾਨੀ ਨੇ ਮੁੰਡੇ ਦੀ, ਜਨਾਨੀ ਨੇ ਮੁੰਡੇ ਦੀ ਰਗੜ ਕੂਟ ਦਿੱਤਾ ਵਾ ਵੀ ਲਿਆ ਪੈਸੇ ਸਹੁਰਿਆਂ ਆਪਣੇ ਮਾਂ ਪਿਓ ਕੋਲ।
ਲਿਆ ਮਾਂ ਪਿਓ ਕੋਲ।
ਅੱਛਾ, ਅੱਛਾ।
ਉਹਨੇ ਈ ਨਾਸਾਂ 'ਚ ਦਮ ਕੀਤਾ ਇਹਦੇ।
ਉਹਦਾ ਨੇ ਲਿਮਟ ਲੁਮਟ ਬਣਾ ਲਈ ਆ, ਪੈਸੇ ਪੂਸੇ ਭੇਜ ਦੇਣੇ ਇਹਨਾਂ ਨੇ।
ਇਹਨਾਂ ਦੀ ਆਕੜ ਬੜੀ ਹੋ ਗਈ ਆ।
ਹੈਂ?
ਨਾ ਤੇ ਕਿਸੇ ਨੂੰ ਕਵਾਉਂਦੇ ਚੱਜ ਨਾਲ, ਨਾ ਬੁਲਾਉਂਦੇ।
ਨਹੀਂ, ਨਹੀਂ, ਭਾਬੀ ਕਰਦੀ ਥੋੜ੍ਹੀ ਜਿਹੀ ਭਾ ਤੇ ਠੀਕ ਆ।
ਕਿੱਥੋਂ, ਅਸੀਂ ਓਦਣ ਗਏ, ਸਾਨੂੰ ਤੇ ਕਿਤੇ ਕਵਾਇਆ ਨਹੀਂ ਚੱਜ ਤਰ੍ਹਾਂ ਇਹਨਾਂ ਨੇ।
ਭਾ ਨੇ ਵੀ?
ਭਾ ਨੇ ਵੀ ਨਹੀਂ ਚੱਜ ਤਰ੍ਹਾਂ ਕਵਾਇਆ, ਨਾ ਇਹਨੇ ਈ ਕਵਾਇਆ।
ਨਹੀਂ, ਪਹਿਲਾਂ ਬਰਾਬਰ।
ਤੈਨੂੰ ਮੈਂ ਦੱਸਾਂ, ਜੇ ਕੋਈ ਮਾਤੜ ਆ ਜੇ ਨਾ, ਤੇ ਇਸ ਤਰ੍ਹਾਂ ਈ ਕਰਦੇ ਹੁੰਦੇ, ਆਖਣਾ ਇਹ ਕੁਛ ਲੈਣ ਈ ਆਇਆ ਵਾ।
ਕਿਤੇ ਚਾਹ ਵੀ ਨਹੀਂ ਸਾਨੂੰ ਤੇ ਪੁੱਛੀ।
ਕੰਨੀ ਖਸਕਾਉਣੀ ਉਹਨਾਂ ਨੇ ਫਿਰ।
ਨਹੀਂ, ਸਹੀ।
ਮਾੜੀ ਮੋਟੀ ਉੱਤੋਂ ਉੱਤੋਂ ਚਾਹ ਪੁੱਛੀ, ਚਾਹ ਬਣਾਈਏ, ਚਾਹ ਬਣਾਈਏ। ਚਾਹ ਨਹੀਂ ਤੇ ਬੰਦਾ ਤਾਈ ਪਾਣੀ ਪਿਆਲ ਦੇ ਘੁੱਟ ਘੁੱਟ। ਪਾਣੀ ਵੀ ਨਹੀਂ ਕਿਤੇ ਪੁੱਛਿਆ ਸਾਨੂੰ ਤੇ।
ਤੇ ਕੋਈ ਭੁੱਖਾ ਤੇ ਨਹੀਂ ਆਪਣੇ ਘਰ ਤੋਂ ਆਉਂਦਾ, ਪਰ ਜਿਹੜਾ ਗਰੀਬ ਹੋਵੇ ਨਾ, ਉਹਦੇ ਵੱਲ ਵੇਖ ਕੇ ਪਾਸਾ ਈ ਵੱਟਦਾ ਹੁੰਦਾ ਅਮੀਰ।
ਏਦਾਂ ਈ ਕਰੀ ਜਾਂਦੀ ਸੀ ਕਿ।
ਆਹੋ।
ਸਾਡੇ ਨਾਲ ਤੇ ਕਿਤੇ ਚੱਜ ਨਾਲ ਗੱਲ ਨਾ ਕੀਤੀ ਇਹਨਾਂ ਨੇ।
ਆਹੋ, ਨਹੀਂ, ਭਾ ਨਹੀਂ ਮੈਨੂੰ ਲੱਗਦਾ ਏਦਾਂ ਦਾ, ਭਾਬੀ ਦਾ ਚਲੋ ਸੁਭਾਅ ਥੋੜ੍ਹਾ ਜਿਹਾ ਹੈਗਾ ਵਾ।
ਆ ਦੋਵੇਂ ਇੱਕੋ ਜਿੱਕੇ ਭਾਜੀ, ਤੁਹਾਨੂੰ ਨਹੀਂ ਪਤਾ ਇਹਨਾਂ ਦਾ।
ਘਰੋਂ ਇੱਕੋ ਈ ਹੁੰਦੇ ਆ।
ਹਾਂ।
ਆਹੋ।
ਚੱਲ ਕੋਈ ਨਹੀਂ।
ਆਹ, ਚੁੱਪ।
ਕੋਈ ਨੀ, ਚਲੋ ਗਾਂਹ ਗੱਲ ਨਾ ਕਰਿਓ।
ਜਾਂਦੇ ਈ।
ਹਾਂ। ਜੋਬਨਾ, ਤੈਨੂੰ ਪਤਾ ਈ ਆ, ਗਰੀਬ ਦੀ ਕੋਈ ਬਾਂਹ ਫੜਦਾ ਵਾ?
ਹਾਂਜੀ, ਨਹੀਂ, ਆਪਾਂ ਕੋਈ ਨਾਲ ਗਾਂਹ ਗੱਲ ਈ ਨਹੀਂ ਕਰੀਦੀ।
ਆਹੋ, ਗਰੀਬ ਦੀ ਕੋਈ ਬਾਂਹ ਨਹੀਂ।
ਹਾਂਜੀ, ਹਾਂਜੀ।
ਫੜਦਾ। ਤਗੜੇ ਦੇ ਯਾਰ ਈ ਉਹ ਸਾਰੇ।
ਹਾਂਜੀ, ਹਾਂਜੀ।
ਨਹੀਂ, ਪਹਿਲਾਂ ਬੜੇ ਵਧੀਆ ਗੱਲ ਕੀਤੀ ਸਾਡੇ ਨਾਲ। ਜਦੋਂ ਮੈਂ ਪੈਸਿਆਂ ਦਾ ਨਾਂ ਲਿਆ ਨਾ, ਉਹ ਤੇ ਗੁੰਮ ਈ ਹੋ ਗਏ ਦੋਵੇਂ।
ਅੱਛਾ, ਵੇਖ ਲਾ ਸਾਰਾ ਕੁਝ ਹੁੰਦੇ ਸੁੰਦਿਆਂ ਵੀ।
ਤੇ ਆਪਾਂ ਬੜੇ ਚਾਵਾਂ ਨਾਲ ਗਏ, ਚੱਲ ਇਹਨਾਂ ਨੇ ਪੈਸੇ ਧੇਲਾ ਦੇ ਦੇਣਾ ਸਾਨੂੰ।
ਚੱਲ ਸਰ ਗਿਆ ਤੇਰਾ।
ਹਾਂਜੀ, ਹਾਂਜੀ, ਬੜਾ ਵਧੀਆ।
ਹਾਂ।
ਗਰੀਬ ਦਾ ਮਹਾਰਾਜ ਸੁਣ ਲੈਂਦਾ।
ਹਾਂਜੀ, ਹਾਂਜੀ।
ਚਲੋ ਚੱਲੀਏ ਫਿਰ।
ਤੁਹਾਡੀ ਸੁਣ ਲਈ।
ਹਾਂਜੀ, ਹਾਂਜੀ।
ਰੋਜ਼ ਸਵੇਰੇ ਚੱਲ ਜਿਓ।
ਨਹੀਂ, ਨਹੀਂ, ਫੇਰ ਆਵਾਂ, ਕੋਈ ਗੱਲ ਨਹੀਂ।
ਹੈਂ?
ਹਾਂਜੀ।
ਚੰਗਾ ਭਾਈ, ਚੰਗਾ ਤਾਈ।
ਚੰਗਾ।
ਚੰਗਾ ਜੋਬਨਾ।
ਹਾਂਜੀ।
ਹਾਂ।
ਚੰਗਾ ਭਾਈ।
ਆਉਂਦੇ ਜਾਂਦੇ ਰਿਹਾ ਕਰ।
ਹਾਂਜੀ, ਨਹੀਂ, ਕੋਈ ਗੱਲ ਨਹੀਂ।
ਹਾਂ। ਵੇਖ ਲਾ।
ਕਿੰਨੇ ਖੁਸ਼ ਆ।
ਆਹੋ।
ਹਾਂ ਨਹੀਂ, ਮਹਾਰਾਜ ਨੇ ਸੁਣ ਈ ਲਈ ਨਾ ਇਹਨਾਂ ਦੀ। ਚਲੋ ਕੁਛ ਗੌਰਮੈਂਟ ਨੇ ਦੇ ਦਿੱਤੇ, ਕੁਛ ਇੱਥੋਂ ਉਹਨਾਂ ਦਾ ਸਰ ਗਿਆ।
ਨਹੀਂ, ਸਰ ਗਿਆ, ਸਰ ਗਿਆ।
ਆਹੋ, ਤੇ ਕਿੰਨੇ ਵਿਚਾਰੇ ਖੁਸ਼, ਤੇ ਓਦਣ ਆਏ ਸੀ ਤੇ ਮਧੋਏ ਸੀ ਕਿਤੇ, ਮੂੰਹ ਨਹੀਂ ਸੀ ਇਹਨਾਂ ਦਾ ਵਿਚਾਰਿਆਂ ਦਾ ਵੇਖਣ ਨੂੰ। ਚੱਲ ਕੋਈ ਨਹੀਂ, ਪਾਓ ਪੱਠਾ ਦੱਥਾ ਡੰਗਰਾਂ ਨੂੰ।
ਆਹ, ਚਲੋ।
ਹਾਂ, ਚਲੋ।
ਕਰਨ ਵਾਲਾ ਪਰਮਾਤਮਾ ਹੁੰਦਾ, ਬੰਦਾ ਕੌਣ ਹੁੰਦਾ ਵਾ?
ਫੋਨ
ਆ ਗਈ ਆ? ਉਹ ਕਿਤੇ ਜਾਣਾ ਹੁੰਦਾ ਵਾ, ਬੰਦਾ ਦੱਸ ਕੇ ਜਾਂਦਾ ਵੀ ਮੈਂ ਚੱਲੀ ਆ, ਇੱਥੇ ਖਿਆਲ ਰੱਖਿਓ। ਮੈਂ ਕਦੀ ਕਿਤੇ ਸ਼ਦਾਈਆਂ ਵਾਂਗੂ ਵੇਖਣ ਡਿਆ, ਕਦੀ ਕਿਸੇ ਨੂੰ ਵੇਖਣ ਡਿਆ, ਉੱਧਰ ਵੇਖਣ ਡਿਆ। ਮੈਂ ਜੇ ਮੈਂ ਲੋਕਾਂ ਘਰ ਆਵਾਜ਼ਾਂ ਮਾਰੀਆਂ ਤੇ ਇਹਨੇ ਕਹਿਣਾ ਵੀ ਇਹਦੀ ਬੁੱਢੀ ਗਵਾਚੀ ਰਹਿੰਦੀ ਆ।
ਹਾਏ ਹਾਏ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ?
ਕਿੱਦਾਂ ਦੀਆਂ ਕਰਦੇ?
ਕਿੱਥੇ ਚਲ ਗਈ ਮੈਂ? ਪਿੰਡੋਂ ਨਿਕਲ ਗਈ, ਦੱਸ?
ਪਿੰਡੋਂ ਨਿਕਲਣ ਦੀ ਨਹੀਂ ਗੱਲ, ਗਈ ਕਿੱਥੇ ਸੀ?
ਇੱਥੇ ਖਲੋਤੀ ਹਾਂ ਆਪਣੇ ਵਿਹੜੇ 'ਚ ਹੀ। ਏਦਾਂ ਮੈਂ ਬਾਹਰ ਨਿਕਲੀ ਤੇ ਫੁੱਲ ਜਿਹੇ ਲੱਗੇ ਜਿਹੜੇ, ਉਹ ਵੇਖਣ ਡਿਆ ਪਈ ਗੇਟ ਗਾੜੀ ਬਾਹਰ। ਤੇ ਓਨੇ ਚਿਰ ਨਾ ਜੋਬਨ ਹੋਣੀ ਸਕੂਟਰੀ ਤੇ ਆਉਣ ਡਏ।
ਅੱਛਾ।
ਤੇ ਮੈਂ ਆਪਣੇ ਮਨ 'ਚ ਕਹਿੰਦੀ, ਮੈਂ ਕਿਹਾ ਅੱਗੇ ਤੇ ਇੱਥੋਂ ਸਾਡੇ ਘਰੋਂ ਹੋ ਕੇ ਤੇ ਫੇਰ ਉੱਧਰ ਜਾਂਦੇ ਹੁੰਦੇ ਆ। ਹਾਂ। ਅੱਜ ਬੜੇ ਉੱਤੇ ਉੱਤੇ ਆਉਣ ਡਏ ਆ ਇਹ। ਤੇ ਮੈਂ ਉਹਨਾਂ ਨੂੰ ਵੇਖਣ ਦਾ ਕਰਕੇ ਚਲ ਗਈ ਉੱਧਰ। ਤੇ ਕੀ ਹੋ ਗਿਆ, ਲੋਹੜਾ ਆ ਗਿਆ ਕੋਈ?
ਉਹ ਲੋਹੜੇ ਦੀ ਗੱਲ, ਤੂੰ ਇੱਥੇ ਆਵਾਜ਼ ਹੀ ਮਾਰ ਦਿੰਦੀ ਵੀ ਮੈਂ ਚੱਲੀ ਜੇ ਜਰਾ ਕੁ ਜੋਧੇ ਘਰ ਤੇ ਖਿਆਲ ਰੱਖਿਓ ਬਸ। ਮੈਂ ਕਦੀ ਉੱਧਰ ਵੇਖਣ ਡਿਆ, ਕਦੀ ਉੱਧਰ ਵੇਖਣ ਡਿਆ ਵੀ ਚਲ ਗਈ ਏ।
ਤੁਹਾਡਾ ਇਹੋ ਮਨ ਹੁੰਦਾ ਵਾ ਨਾ ਵੀ ਮੈਂ ਰੌਲਾ ਪਾਵਾਂ, ਗੱਲ ਛੇੜਾਂ ਨਿੱਕੀ ਜਿਹੀ ਤੇ ਬੁਲਾਰਾ ਸ਼ੁਰੂ ਹੋ ਜੇ। ਇਹੋ ਹੀ ਗੱਲ ਵਾ ਕਿ ਹੋਰ ਕੀ ਆ? ਆ ਤੇ ਗਈ ਆ ਨਾ ਘਰੇ ਹੀ।
ਓਏ ਆ ਤੇ ਗਈ ਆ, ਤੇ ਤੂੰ ਦੱਸ ਵੀ ਜਾਂਦੀ ਮੈਨੂੰ, ਫੇਰ ਕੀ ਹੋਣਾ ਸੀ ਤੈਨੂੰ?
ਚੱਲ ਅੱਛਾ।
ਤੇਰਾ ਮੁੱਲ ਲੱਗਣਾ ਸੀ ਜੇ ਦੱਸ ਕੇ ਜਾਂਦੀ?
ਦੱਸ ਜਾਇਆ ਕਰੂੰਗੀ, ਚੰਗਾ ਜੀ, ਮਾਫੀ ਦਿਓ, ਅੱਗੇ ਤੋਂ ਦੱਸ ਕੇ ਜਾਇਆ ਕਰੂੰਗੀ, ਠੀਕ ਆ। ਉੱਧਰ ਆਏ ਸੀ ਜੋਬਨ ਹੋਣੀ, ਤੇ ਜਦੋਂ ਮੈਂ ਗਈ ਨਾ, ਤੇ ਜਿਹੜਾ ਵਿਆਹ ਵਾਲੇ ਕਾਰਡ ਨਹੀਂ ਹੁੰਦੇ, ਜਿਹਦੇ ਚ ਪੈਸੇ ਪੂਸੇ ਪਾ ਕੇ ਦੇਈਦੇ ਆ, ਉਹਨਾਂ ਦੇ ਵਿੱਚ ਪੈਸੇ ਪਾ ਕੇ ਤੇ ਜੋਬਨ ਕੱਢ ਕੇ ਦੇਣ ਡਿਆ ਜੋਧੇ ਨੂੰ। ਤੇ ਮੈਂ
ਉਹ ਜਿਹੜੇ ਖੜੇ ਸੀ ਉਹ ਸਾਡੇ ਕੋਲ ਮੰਗੇ ਸੀ ਨਾ 50,000 ਰੁਪਈਆ। ਆਂਦਾ ਸੀ ਨਾ ਮੈਨੂੰ ਦਓ।
ਆਹੋ, ਮੈਨੂੰ ਪਤਾ ਵਾ।
ਉਹ ਦੇਣ ਆਇਆ ਹੋਣਾ ਸੱਚ।
ਮਗਰੋਂ ਤੋੜੀ ਤੇ ਉਹੀ ਗੱਲ ਨਿਕਲੀ ਆ।
ਹਾਂ।
ਤੇ ਮੈਂ ਮੁੜ ਕੇ ਜਾ ਕੇ ਹਾਸੇ ਗੱਲ ਪਾਤੀ, ਮੈਂ ਕਿਹਾ ਬੜੇ ਕਾਰਡ 'ਚ ਪੈਸੇ ਦੇਣ ਡਿਆ ਵਾ, ਕਿਹਦਾ ਕਾਰਡ? ਉਹਨੇ ਪੈਸੇ ਨਹੀਂ, ਮੈਂ ਆਖਿਆ, ਮੈਂ ਕਿਹਦਾ ਕਾਰਡ ਆ ਗਿਆ ਵਿਆਹ ਦਾ? ਤੇ ਜੋਬਨ ਆਂਦਾ ਆਹੋ ਕਾਰਡ ਵਾ ਵਿਆਹ ਦਾ, ਕਾਰਡ ਆ ਵਿਆਹ ਦਾ। ਤੇ ਮੈਂ ਕਿਹਾ ਕੀ ਲਿਆਏ ਕਾਰਡ 'ਚ, ਪੈਸੇ ਲਿਆਏ ਲੱਗਦਾ। ਹਾਂ। ਸਾਨੂੰ ਵੀ ਦੇ ਦਿਓ। ਮੈਂ ਕਿਹਾ, ਆਂਦਾ ਤੁਹਾਨੂੰ ਵੀ ਦੇ ਦਿੰਦੇ ਕਾਰਡ। ਹਾਂ। ਜੋਬਨ ਬੜਾ ਚਲਾਕ ਸੀ ਉਹ। ਤੇ ਮੁੜ ਕੇ ਜਦੋਂ ਜੋਧੇ ਨੂੰ ਪੈਸੇ ਫੜਾਏ, ਤੇ ਮੈਂ ਫੇਰ ਜੋਧੇ ਨੂੰ ਆਖਿਆ, ਮੈਂ ਕਿਹਾ ਲੈ ਜੋਧਿਆ, ਤੇ ਮੇਰੇ ਸਾਹਮਣੇ ਪੈਸੇ ਫੜਾ ਤੇ ਆ, ਚੰਗਾ ਹੋ ਗਿਆ ਵਾ, ਹੁਣ ਸਾਨੂੰ ਦੇ ਦਿਓ, ਸਾਨੂੰ ਲੋੜ ਵਾ।
ਅੱਛਾ।
ਆਂਦਾ ਸੀ ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਏਦਾਂ ਕਰਿਓ, ਹੁਣ ਤੇ ਤਾਜ਼ੇ ਤਾਜ਼ੇ ਉਹਦੇ ਹੱਥ 'ਚ ਆਏ ਆ ਪੈਸੇ, ਮੁੜ ਕੇ ਨਾ ਮੁੱਕਰ ਜੇ, ਤੇ ਹੁਣ ਪੈਸੇ ਮੰਗ ਲਓ ਉਹਦੇ ਕੋਲੋਂ।
ਦਵਿੰਦਰ, ਜਿਹੜੀ ਪੈਲੀ ਇਹਨਾਂ ਲਈ ਆ ਨਾ, ਉਹਨਾਂ ਨੇ ਫੜ ਦੜ ਕੇ ਪੈਸੇ ਤੇ ਫੇਰ ਲਈ ਆ। ਤੇ ਇਹ ਆ ਵੀ ਚਲੋ ਪੁੱਤਰਾ ਮੈਂ ਪੁੱਛੂੰਗਾ ਉਹਨੂੰ, ਪਰ ਇਹ ਆ ਵੀ ਪੈਸੇ ਉਹਨੇ ਦੇਣੇ ਆ ਜੇ ਲੋਕਾਂ ਦੇ, ਜੋਧੇ ਨੇ।
ਮੇਰੀ ਗੱਲ ਸੁਣੋ, ਤੁਹਾਨੂੰ ਜੋਧਾ ਸਾਰੀ ਗੱਲ ਦੱਸਦਾ ਵੀ ਮੈਂ ਫੜ ਦੜ ਕੇ ਲਏ ਆ ਕਿ ਕਿੱਥੋਂ ਲਏ, ਕਿੱਥੋਂ ਨਹੀਂ?
ਦਵਿੰਦਰ, ਉਹ ਨਿੱਕੀ ਨਿੱਕੀ ਗੱਲ ਦੱਸਦਾ ਮੈਨੂੰ।
ਉਹਨੂੰ ਮੇਰੇ ਤੇ ਯਕੀਨ ਆ ਵੀ ਇਹ ਭਾ ਨੇ ਹੋਰ ਕਿਸੇ ਕੋ ਆਂਢ ਗੁਆਂਢ ਜਾਂ ਪਿੰਡ ਦੇ ਵਿੱਚ ਕਿਤੇ ਗੱਲ ਨਹੀਂ ਕਰਨੀ। ਤੇ ਮੇਰਾ ਇਹ ਜਿਹੜਾ ਹੁਣ ਅਗਲੇ ਨੇ ਦੱਸਿਆ ਮੈਨੂੰ ਕੋਈ ਗੱਲ, ਆਪਣੇ ਦਿਲ ਦੀ ਕੋਈ ਦੱਸਦਾ, ਤੇ ਮੇਰਾ ਇਹ ਥੋੜਾ ਫਰਜ਼ ਬਣਦਾ ਮੈਂ ਸਾਰੇ ਪਿੰਡ ਨੂੰ ਦੱਸਦਾ ਫਿਰਾਂ? ਆਪਣੇ ਦਿਲ 'ਚ ਰੱਖੋ ਗੱਲ।
ਪਿੰਡ 'ਚ ਨਾ ਦੱਸੋ, ਤੁਸੀਂ ਪੈਸੇ ਤੇ ਮੰਗੋ ਉਹਦੇ ਕੋਲੋਂ।
ਉਹ ਮੈਨੂੰ
ਕੀ ਪਤਾ ਉਹ ਤੁਹਾਨੂੰ ਓਦਾਂ ਨਹੀਂ ਨਿੱਕੀ ਨਿੱਕੀ ਗੱਲ ਦੱਸਦਾ ਵੀ ਭਾ ਨੂੰ ਹੁਣ ਪੈਸਿਆਂ ਦੀ ਲੋੜ ਵਾ, ਇਹ ਹੁਣ ਜੀ ਜੀ ਕੋ ਮੰਗਦਾ ਫਿਰਦਾ ਵਾ ਤੇ ਮੇਰੇ ਕੋ ਮੰਗ ਨਾ ਲਵੇ। ਉਹ ਤਾਂ ਤੁਹਾਨੂੰ ਦੱਸਦਾ ਮੈਂ ਫਲਾਣੇ ਦੇ ਵੀ ਦੇਣੇ, ਮੈਂ ਢੀਂਗੜੇ ਦੇ ਵੀ ਦੇਣੇ।
ਉਹ ਦਵਿੰਦਰ, ਇਹੋ ਜਿਹੀ ਉਹਦੇ ਮਨ ਦੇ ਵਿੱਚ ਕੋਈ ਗੱਲ ਨਹੀਂ ਗੀ। ਉਸ ਤਰ੍ਹਾਂ ਜੇ ਮੈਂ ਆਖੇਂਗੀ, ਤੂੰ ਕਹਿੰਦੀ ਆ ਤੇ ਮੈਂ ਪੁੱਛ ਲਊਂਗਾ ਉਹਨੂੰ।
ਪੁੱਛਣਾ ਨਹੀਂ, ਮੰਗਣੇ ਵੀ ਆ ਤੇ ਲੈਣੇ ਵੀ ਆ। ਪੁੱਛਣ ਨੂੰ ਕੀ ਆਖਣਾ, ਅਗਲਾ ਆਖੂ ਨਹੀਂ ਮੇਰੇ ਕੋਲ ਨਹੀਂ ਹੈਗੇ। ਉਹਨੂੰ ਕਹਿ ਜਿੱਦਾਂ ਮਰਜ਼ੀ ਕਰਕੇ ਦੇ।
ਚੱਲ ਕੋਈ ਨਹੀਂ, ਮੈਂ ਪੁੱਛ ਲੂੰ ਉਹਨੂੰ, ਕਹਿ ਦੂੰਗਾ ਉਹਨੂੰ ਕਿ ਦੇ ਦੇ।
ਤੇ ਮੈਂ ਹੁਣ ਜੋਬਨ ਹੋਣਾਂ ਨੂੰ ਆਖਿਆ, ਮੈਂ ਕਿਹਾ ਆ ਜਾਓ ਘਰ ਨੂੰ ਚੱਲੀਏ। ਕੋਈ ਨਹੀਂ, ਕੋਈ ਨਹੀਂ, ਆਵਾਂਗੇ, ਆਵਾਂਗੇ।
ਅੱਛਾ।
ਉਹ ਵੀ ਜਿਹੜਾ ਪੈਸੇ ਦਿੰਦਾ ਵਾ, ਉਹਦੇ ਅਸੀਸ ਨੂੰ ਕੀ ਸਲਾਮਾਂ ਵਾ ਸਿਰ ਨੂੰ। ਤੇ ਜੇ ਸਾਡੇ ਕੋਲ ਨਹੀਂ ਹੈਗੇ ਤੇ ਅਸੀਂ ਨਹੀਂ ਦਿੱਤੇ, ਤੇ ਮੁੰਡੇ ਦਾ ਮੂੰਹ ਹੀ ਹੋਰ ਹੋਇਆ, ਕਿਤੇ ਧਿਆਨ ਨਹੀਂ ਕੀਤਾ।
ਕਹਿੰਦੇ ਹੁੰਦੇ ਨਾ, ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਸਭ ਤੋਂ ਵੱਡਾ ਰੁਪਈਆ ਹੀ ਆ।
ਰੁਪਈਆ ਹੀ ਆ। ਤੇ ਕਿਤੇ ਉਹਨਾਂ ਨੇ ਤੇ ਕਿਤੇ ਹੁਲੀਏ ਹੀ ਬਦਲੇ, ਕਿਤੇ ਅਮਰੋ ਮਾਰ ਟੌਰ ਕੱਢਿਆ, ਕਿਤੇ ਏਡਾ ਸੋਹਣਾ ਲੱਗਣ ਡਈ ਆ, ਸੂਟ ਸਾਟ ਪਾਇਆ। ਅੱਛਾ। ਤੇ ਜੋਬਨ ਨੇ ਬੜੇ ਸੋਹਣੇ ਵਾਲ ਕਟਾਏ ਆ। ਹਾਂ। ਆਂਹਦੇ ਸਾਡੀ ਪੈਲੀ ਪੂਲੀ ਪੱਧਰੀ ਹੋ ਗਈ ਆ, ਕਣਕਾਂ ਬੀਜੀਆਂ, ਵਧੀਆ ਸਾਰਾ ਕੁਛ।
ਅੱਛਾ, ਪੈਲੀ ਪੱਧਰੀ ਹੋ ਗਈ, ਸਾਲਿਓ ਸਿਰ ਵੀ ਪੱਧਰਾ ਕਰਾ ਲਓ।
ਸਿਰ ਵੀ ਕੀਤਾ ਵਾ, ਸਿਰ ਵੀ ਕੀਤਾ ਪੱਧਰਾ, ਏਦਾਂ ਲੀਕ ਜਿਹੀ ਪਵਾਈ ਵਾਲਾਂ ਦੇ ਵਿੱਚ। ਬੜਾ ਟੌਰ ਮਾਰਿਆ। ਮੈਂ ਕਿਹਾ
ਉਹਨੂੰ ਕਹਿਣਾ ਵੀ ਵਾਲ ਰੱਖ ਲਾ, ਜੂੜੇ ਨਾਲ ਸੋਹਣਾ ਲੱਗੇਗਾ, ਪੱਗ ਬੰਨ੍ਹੇਗਾ, ਕੀ ਐਵੇਂ ਸਿਰ ਮੁੰਦੇ 'ਚ ਫਿਰਦਾ ਤੂੰ ਉਧਰ।
ਮੈਂ ਕਿਉਂ ਉਹਨੂੰ ਕਹਿਣਾ ਸੀ, ਪਰ ਜਿਹੜੀ ਗੱਲ ਮੈਂ ਕਹੀ ਆ ਨਾ, ਉਹਤੇ ਹੁਣ ਗੌਰ ਕਰੋ।
ਕੋਈ ਨਹੀਂ, ਮੈਂ ਪੁੱਛ ਲੂੰਗਾ, ਜੋਧੇ ਨੂੰ ਪੁੱਛ ਲੂੰ।
ਹੁਣ ਅੰਦਰ ਬੈਠੇ ਸੀ, ਹੁਣ ਫੋਨ ਹੀ ਕਰ ਲੈਣਾ ਕਿਸੇ ਭੈਣ ਭਰਾ ਨੂੰ, ਪੈਸਿਆਂ ਵਾਲੇ ਨੂੰ।
ਭੈਣ ਭਰਾ ਹੋਰ ਮੈਂ ਕਿਹਨੂੰ ਕਰਾਂ ਹੁਣ ਫੋਨ? ਹੁਣ ਤੇਰੇ ਪੇਕਿਆਂ ਨੇ ਤੇ ਦੇ ਹੀ ਦੇਣਾ 10,000 ਰੁਪਈਆ, 10 ਲੱਖ, ਮੈਂ 10,000 ਕਹਿਣ ਡਿਆ, 10 ਲੱਖ ਤੇ ਦੇ ਦੇਣਾ ਉਹਨਾਂ ਨੇ।
ਨਹੀਂ, ਤੁਸੀਂ ਇੱਕੋ ਜਣੇ ਨੂੰ ਬਸ ਫੋਨ ਕੀਤਾ 2 ਲੱਖ ਦਾ, ਆਪਣੀ ਭੈਣ ਨੂੰ ਹੀ?
ਹੋਰ ਮੈਂ ਕਿਹਨੂੰ ਆਖਾਂ ਹੁਣ? ਆਪਣੇ ਉਹ ਗੱਲ ਵੀ ਜੇ ਕੋਈ ਬੈਠਾ ਨਹੀਂ ਦੀਂਹਦਾ ਤੇ ਖਲੋਤਾ ਦੀਂਹਦਾ ਹੀ ਆ ਨਾ।
ਕਿਸੇ ਆਪਣੇ ਦੋਸਤ ਮਿੱਤਰ ਨੂੰ ਹੀ ਲਾ ਲਓ।
ਜ਼ਿਆਦਿਆਂ ਨੂੰ ਨਾ ਟੋਹੀਏ, ਮੁੜ ਕੇ ਦੇਣੇ ਵੀ ਆਪਾਂ। ਇੱਕੋ ਬੰਦੇ ਕੋ ਫੜੋ, ਤੇਰੇ ਪੇਕੇ
ਪੂਰੇ ਪੈਸੇ ਹੋਣਗੇ ਤੇ ਆਪਾਂ ਕਿਸੇ ਨੂੰ ਨਾ ਟੋਹਾਂਗੇ। ਜਦੋਂ ਪੈਸੇ ਨਹੀਂ ਬਣਦੇ ਤੇ ਟੋਹਣ ਨੂੰ ਕੀ ਆਖਣਾ ਵਾ?
ਹੁਣ ਭੈਣ ਨੇ ਦੋ ਦੇ ਦੇਣਾ, ਕੋਈ ਇਹਦੇ ਕੋ ਮੈਂ ਪੁੱਛ ਲੈਣਾ, ਜੋਧੇ ਕੋ, ਤੇ ਹੋ ਹੀ ਜਾਣੇ, ਕੋ ਆਪਣੇ ਕੋ ਵੀ ਹੈਗੇ ਆ ਕਿ ਹੁਣ ਇਹ ਉਹ ਗੱਲ ਵੀ ਸਾਰੇ ਬੰਦੇ ਉਹ ਸਾਰੇ ਠੱਗਣੇ ਆ ਰਿਸ਼ਤੇਦਾਰ ਹੀ। ਮੁੜ ਕੇ ਲੋਕਾਂ ਕੋ ਗੱਲਾਂ ਕਰਾਉਣੀਆਂ ਹੀ ਓ। ਫਿਰ ਕਹਿਣਾ ਵੀ ਇਹਨਾਂ ਕੋ ਬਿਲਕੁਲ ਕੱਖ ਹੈ ਨਹੀਂ।
ਹਾਏ, ਤੇ ਲੈਣ ਦੇਣ ਬਣਿਆ ਬਣਾਇਆ ਵਾ, ਕੋਈ ਅਲੋਕਾਰ ਗੱਲ ਥੋੜੀ ਆ।
ਚੰਗਾ, ਲੈਣ ਦੇਣ ਬਣਿਆ ਬਣਾਇਆ।
ਤੁਹਾਡੀ ਭੂਆ ਵੱਖਰੇ ਲੈ ਜਾਂਦੀ ਰਹੀ ਵੀ ਫੁੱਫੜ ਨੂੰ ਨਾ ਪਤਾ ਲੱਗੇ। ਫੁੱਫੜ ਨੇ ਵੱਖਰੇ ਲੈ ਜਾਣੇ ਕਿ ਤੇਰੀ ਭੂਆ ਨੂੰ ਨਾ ਪਤਾ ਲੱਗੇ। ਪਤਾ ਹੀ ਆ ਨਾ ਤੁਹਾਨੂੰ, ਤੇ ਕਿੰਨੀ ਕਿੰਨੀ ਚਿਰੀ ਪੈਸੇ ਲੈਂਦੇ ਰਹੇ ਹਾਂ ਮੁੜ ਕੇ। ਤੇ ਤੁਸੀਂ ਹੁਣ ਮੰਗੋ ਹਾਂ, ਤੁਸੀਂ ਏਦਾਂ ਨਾ ਕਰੋ ਭੂਆ ਫੁੱਫੜ ਕੋ ਵੱਖਰੇ, ਤੁਸੀਂ ਇੱਕੇ ਥਾਈਂ ਮੰਗੋ ਸਾਰੇ।
ਇੱਕੋ ਥਾਈਂ ਤੇ ਮੰਗਣ ਡਿਆ ਮੈਂ ਤੇਰੇ ਪੇਕਿਆਂ ਤੋਂ।
ਓ ਬਾਬਾ, ਮੇਰੇ ਪੇਕਿਆਂ ਕੋਲ ਨਹੀਂ ਕੁਛ ਵੀ ਹੈਗਾ, ਨਾ 10 ਲੱਖ ਦੀ ਆਸ ਹੀ ਰੱਖਾਂ, ਨਾ ਮੈਂ ਮੰਗਣੇ ਹੀ ਆ।
ਕਿਉਂ, ਮੰਗਣੇ ਕਿਉਂ ਨਹੀਂ ਗੇ?
ਨਹੀਂ, ਮੈਂ ਨਹੀਂ ਮੰਗਣੇ।
ਤੇ ਆਪਣੇ ਭੈਣ ਭਰਾਵਾਂ ਕੋਲ 2 ਲੱਖ ਤੇ ਮੇਰਿਆਂ ਕੋਲ 10 ਲੱਖ, ਮੈਂ ਨਹੀਂ ਮੰਗਣਾ। ਮੈਂ ਹੋਰ ਕਿਸੇ ਕੋਲ 2 ਲੱਖ ਫੜ ਦੂੰਗੀ ਤੁਹਾਨੂੰ।
ਮੈਂ ਨਾ ਹੁਣ ਤੇ ਤੂੰ ਬਿਲਕੁਲ ਪੈਰ ਤੇ ਜਵਾਬ ਦੇਣ ਡੈ ਪਈ ਆਂ।
ਪੈਰ ਤੇ ਜਵਾਬ ਇਹ ਹੁੰਦਾ ਵਾ ਕਿ ਮੈਂ ਤੁਹਾਨੂੰ ਸਿਰਫ ਗੱਲ ਕੀਤੀ ਓਦਾਂ ਵੀ ਉਹ ਆਂਹਦੇ ਆਪਾਂ ਦਵਾਂਗੇ, ਤੁਸੀਂ 10 ਲੱਖ ਲੈ ਤੁਰੇ ਆ, ਤੁਸੀਂ ਆਪਣੇ
ਤੂੰ ਆਪੇ ਹੀ ਆਖਿਆ ਸੀ 10 ਲੱਖ ਦੇ ਦੇਣਗੇ ਇਹ।
ਆਹੋ, ਉਹ ਤੇ ਮੈਂ ਓਦਾਂ ਗੱਲ ਕੀਤੀ ਸੀ, ਮੁੜ ਕੇ ਗੱਲ ਤੇ ਨਹੀਂ ਨਾ ਮੇਰੀ ਅਜੇ ਹੋਈ ਉਹਨਾਂ ਨਾਲ ਕੋਈ ਵੀ।
ਨਹੀਂ, ਤੈਨੂੰ ਹਾਂ ਨਹੀਂ ਭਰੀ ਉਹਨਾਂ ਨੇ?
ਉਹ ਭਰੀ, ਭਰਾ ਤੇ ਟੱਕਰਿਆ ਨਹੀਂ ਸੀਗਾ, ਤੁਹਾਨੂੰ ਦੱਸਣ ਡਈ, ਫੋਨ ਤੇ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਤੇ ਕਰ ਲੈਣੀ ਸੀ ਗੱਲ ਉਹਨਾਂ।
ਚੱਲ ਹੁਣ ਕਰ ਲੂੰਗੀ ਮੈਂ, ਕਰ ਲੈਨੀ ਹੁਣ, ਮੈਂ ਲਾ ਲੈਨੀ ਫੋਨ।
ਹੁਣ ਰਾਤ ਨੂੰ ਲਾ ਲਈ, ਹੁਣ ਘਰੇ ਹੀ ਹੋਣਾ ਵਾ। ਹੈ ਮੈਂ ਨਾ ਕੀ ਕਰਦੀ ਓ, ਮੈਂ ਇਹਦੀ ਹਾਂ ਤੇ ਬੈਠਾ ਵਾਂ ਵੀ ਚੱਲ ਉਧਰੋਂ ਮਿਲ ਜਾਣਾ 10 ਲੱਖ ਤੇ ਦੋ ਉਹਦੇ ਕੋਲ ਭੈਣ ਵੱਲੋਂ ਮਿਲ ਗਿਆ, 12 ਹੋ ਗਿਆ, ਤੇ ਇੱਕ ਦੋ ਉਹਦੇ ਕੋਲ ਫੜ ਲਾਂਗੇ, ਕੋਈ ਆਪਣੇ ਕੋਲ ਹੈਗੇ ਆ 15, ਉਹਦੇ 15 ਬੈਂਕ ਚੋਂ ਮਿਲ ਜਾਣਾ। ਤੇ ਅਜੇ ਇਹਨੇ ਫੋਨ ਹੀ ਨਹੀਂ ਲਾਇਆ ਆਪਣੇ ਪੇਕੇ ਨੂੰ ਫੋਨ ਲਾ, ਮੈਨੂੰ ਆਖੀ ਜਾਂਦੀ ਫਲਾਣੇ ਨੂੰ ਲਾ ਲਾ, ਢੀਂਗੜੇ ਨੂੰ ਲਾ ਲਾ, ਜਿੱਥੇ ਲਾਉਣਾ ਉੱਥੇ ਲਾਉਣ ਨਹੀਂ ਡਈ। ਫੜਾਂ ਹੀ ਆ ਮੈਨੂੰ ਲੱਗਦੀ ਇਹਦੀਆਂ ਵੀ, ਗੱਲਾਂ ਮਾਰਦੀ ਐ।